ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਇੱਕ ਅਜਿਹੀ ਯਾਦ ਜੋ ਕਹਿੰਦੇ ਸੀ ਕਿ ਮੈਂ ਸੰਸਕਾਰ ਤੇ ਵੀ ਪਹੁੰਚੀ ਸੀ, ਅੱਜ ਭੋਗ ਤੇ ਵੀ ਪਹੁੰਚੇ ਹੋ, ਕਿਵੇਂ ਦੇਖਦੇ ਹੋ ਕਿ ਜਿਸ ਨਾਲ ਬਹਿ ਕੇ ਕਦੀ ਗੱਲਾਂ ਕੀਤੀਆਂ ਹੁੰਦੀਆਂ ਉਹਦੀ ਭੋਗ ਤੇ ਆਏ ਅੱਜ, ਕਿਵੇਂ ਦੀ ਕਿਵੇਂ ਦਾ ਮਹਿਸੂਸ ਹੁੰਦਾ?
ਦੇਖੋ, ਇੱਕ ਰੰਗਲੇ ਸੱਜਣ ਨੂੰ, ਇੱਕ ਵੱਡੇ ਭਰਾ ਨੂੰ, ਇੱਕ ਵੱਡੇ ਦਾਨਿਸ਼ਮੰਦ ਬੰਦੇ ਨੂੰ ਅੱਜ ਉਹਨਾਂ ਦੇ ਅੰਤਮ ਅਰਦਾਸ 'ਚ ਸ਼ਾਮਲ ਹੋਣ ਲਈ ਆਇਆ, ਸਲੂਟ ਕਰਨ ਆਇਆ। ਉਹਨਾਂ ਦੀਆਂ ਜੋ ਉਹਨਾਂ ਨੇ ਇਸ ਸਮਾਜ ਦੇ ਵਿੱਚ ਰਹਿ ਕੇ ਵਿਚਰੇ ਨੇ, ਜੋ ਕੰਮ ਕੀਤੇ ਨੇ, ਜਿਸ ਤਰ੍ਹਾਂ ਦੀਆਂ ਲਿਖਤਾਂ ਲਿਖੀਆਂ ਨੇ, ਜੋ ਸਾਹਿਤ ਸਾਨੂੰ ਲੋਕਾਂ ਨੂੰ ਦਿੱਤਾ ਹੈ ਪੰਜਾਬੀਆਂ ਨੂੰ, ਉਹ ਕਦੇ ਵੀ ਇਸ ਕੈਨਵਸ ਚੋਂ ਅਲੋਪ ਨਹੀਂ ਹੋਊਗਾ। ਸਦਾ ਸੁਰਜੀਤ ਪਾਤਰ ਦਾ ਨਾਮ ਗੂੰਜੂਗਾ ਤੇ ਪਾਤਰ ਸਾਹਿਬ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਰਹੀ ਹੈ ਸਾਡੀ ਮਾਂ ਬੋਲੀ ਦੇ ਲਈ, ਸਾਡੇ ਪੰਜਾਬ ਦੇ ਲਈ, ਸਾਡੀ ਪੰਜਾਬੀਅਤ ਦੇ ਲਈ। ਸੇ ਅੱਜ ਉਸ ਰੰਗਲੇ ਸੱਜਣ ਨੂੰ ਅਰਦਾਸ ਕਰਨ ਆਇਆ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਇੱਕ ਅਜਿਹੀ ਯਾਦ ਜੋ ਕਹਿੰਦੇ ਸੀ ਕਿ ਮੈਂ ਪੰਜਾਬੀ ਇੰਡਸਟਰੀ ਵਿੱਚ ਇਹ ਬਦਲਾਵ ਦੇਖਣਾ ਚਾਹੁੰਦਾ ਆਉਣ ਵਾਲੇ ਟਾਈਮ 'ਚ, ਕਹਿੰਦੇ ਸੀ ਕੁਛ?
ਦੇਖੋ, ਉਹਨਾਂ ਦੀ ਹਮੇਸ਼ਾ ਹੀ ਇਹੀ ਇਸੇ ਗੱਲ ਦੇ ਉੱਤੇ ਤਤਪਰ ਰਹਿੰਦੇ ਸੀ ਕਿ ਕੁਛ ਨਾ ਕੁਛ ਕੀਤਾ ਜਾਵੇ, ਪੰਜਾਬ ਲਈ ਕੀਤਾ ਜਾਵੇ, ਪੰਜਾਬੀਅਤ ਲਈ ਕੀਤਾ ਜਾਵੇ, ਪੰਜਾਬੀ ਜ਼ਬਾਨ ਲਈ ਕੀਤਾ ਜਾਵੇ। ਤੇ ਉਹਨਾਂ ਨੇ ਸਾਰੀ ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਪੰਜਾਬੀਅਤ ਦੇ ਲੇਖੇ ਲਾਈ ਹੈ। ਸੋ ਅੱਜ ਜਿਹੜਾ ਹਜੂਮ ਹੈ ਜਿਹੜਾ ਹੈ ਉਹਨਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਅੱਜ ਇੱਥੇ ਗੁਰੂ ਘਰ 'ਚ ਆਇਆ ਹੈਗਾ, ਪਹੁੰਚਿਆ ਹੈਗਾ ਦੂਰੋਂ ਚੱਲ ਕੇ, ਉਹਦਾ ਮਕਸਦ ਸਿਰਫ ਇਹੀ ਹੈ ਕਿ ਉਸ ਰੰਗਲੇ ਸੱਜਣ ਨੂੰ ਸਲੂਟ ਕੀਤਾ ਜਾਵੇ ਤੇ ਉਹਦੀਆਂ ਯਾਦਾਂ ਨੂੰ ਤਾਜ਼ਾ ਕੀਤਾ ਜਾਵੇ।
ਬੜੇ ਲੋਕਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਜਦੋਂ ਪਾਤਰ ਸਾਹਿਬ ਨਾਲ ਬਹਿੰਦੇ ਸੀ ਨਾ, ਏਦਾਂ ਲੱਗਦਾ ਸੀ ਉਹਨਾਂ ਦੀ ਗੱਲਾਂ ਸੁਣ ਕੇ ਆਪਾਂ ਬੁੱਕ ਪੜ੍ਹ ਲਈ ਕੋਈ ਪੂਰੀ, ਸਾਨੂੰ ਬੁੱਕ ਪੜ੍ਹਨ ਦੀ ਲੋੜ ਨਹੀਂ।
ਦੇਖੋ, ਮੇਰੀਆਂ ਤਾਂ ਅਨੇਕਾਂ ਹੀ ਯਾਦਾਂ ਉਹਨਾਂ ਨਾਲ ਜੁੜੀਆਂ ਹੋਈਆਂ ਨੇ ਤੇ ਪਾਤਰ ਸਾਹਿਬ ਨੇ ਹਮੇਸ਼ਾ ਹੀ ਅਹ, ਕਹਿੰਦੇ ਨੇ ਅੱਛੀਆਂ ਗੱਲਾਂ ਕੀਤੀਆਂ, ਅੱਛਾ ਗਾਈਡ ਕੀਤਾ, ਇੱਕ ਵੱਡੇ ਭਰਾ ਦੇ ਹੋਣ ਦੇ ਨਾਲ ਅਪਣੱਤ ਦਿੱਤੀ। ਸੋ ਆਈ ਨੈਵਰ ਫੋਰਗੇਟ।
ਕੋਈ ਏਦਾਂ ਦੀ ਕੋਈ ਗੱਲ ਹੈਗੀ ਕਿ ਜਿਹੜੀ ਪੰਮੀ ਬਾਈ ਦੀ ਉਹਨਾਂ ਨੂੰ ਵਧੀਆ ਲੱਗਦੀ ਹੁੰਦੀ ਸੀ?
ਬੜੀਆਂ ਗੱਲਾਂ ਨੇ, ਮੈਂ ਹੁਣ ਇੱਥੇ ਕਿੰਨੀਆਂ ਕੁ ਬੋਲਾਂ, ਕੋਈ ਮਾਹੌਲ ਇਸ ਤਰ੍ਹਾਂ ਦਾ ਹੈਗਾ ਤੇ ਫਿਰ ਕਦੇ ਬੈਠ ਕੇ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਸਰ। ਅਲਾਪ ਸਿਕੰਦਰ ਜੀ ਪਹੁੰਚੇ ਨੇ ਸੁਰਜੀਤ ਪਾਤਰ ਜੀ ਦੀ ਅੰਤਿਮ ਅਰਦਾਸ ਤੇ, ਤਾਂ ਤੁਹਾਡੇ ਵੱਲੋਂ ਇੱਕ ਭਾਵੁਕ ਪੋਸਟ ਵੀ ਸਾਂਝੀ ਕੀਤੀ ਗਈ ਸੀ, ਲਾਈਨਾਂ ਬੋਲੀਆਂ ਗਈਆਂ ਸੀ, ਤੇ ਇੱਕ ਕੀ ਯਾਦ ਆਈ ਸੀ ਮਨ ਵਿੱਚ ਜਦੋਂ ਸੁਰਜੀਤ ਪਾਤਰ ਜੀ ਦੀ ਖਬਰ ਸੁਣੀ ਸੀ ਪਹਿਲੀ ਵਾਰ?
ਅਹ ਸਭ ਤੋਂ ਵੱਡੀ ਗੱਲ ਤਾਂ ਜੀ ਉਹਨਾਂ ਨਾਲ ਜਿੰਨੀਆਂ ਪੂਰੇ ਪੰਜਾਬ ਦੀਆਂ ਮੈਮਰੀਜ਼ ਨੇ, ਬੱਚੇ ਬੱਚੇ ਦੀਆਂ ਮੈਮਰੀਜ਼ ਨੇ, ਕਿਉਂਕਿ ਸਾਡੇ ਸਿਲੇਬਸ ਤੋਂ ਲੈ ਕੇ, ਸਾਡੇ ਸਕੂਲ ਦੇ ਸਿਲੇਬਸ ਤੋਂ ਲੈ ਕੇ ਜ਼ਿੰਦਗੀ ਦੇ ਸਿਲੇਬਸ ਤੱਕ, ਜਿੱਥੇ ਜਿੱਥੇ ਪਾਤਰ ਸਾਹਿਬ ਦੀਆਂ ਪੰਕਤੀਆਂ, ਉਹਨਾਂ ਦੀਆਂ ਰਚਨਾਵਾਂ ਜਿੱਥੇ ਜਿੱਥੇ ਸਾਨੂੰ ਕੰਮ ਆਈਆਂ, ਮੇਰੇ ਨਾਲ ਮੈਨੂੰ ਨਹੀਂ ਲੱਗਦਾ ਕਿ ਅਸੀਂ ਬਿਆਨ ਵੀ ਕਰ ਸਕਦੇ ਹਾਂ ਕਿ ਉਹ ਸਾਡੇ ਲਈ ਕਿੰਨੀਆਂ ਪ੍ਰੈਸ਼ੀਅਸ ਨੇ। ਸੋ ਮੇਰੀ ਉਹਨਾਂ ਨਾਲ ਜਿੰਨੀਆਂ ਮੁਲਾਕਾਤਾਂ ਹੋਣੀਆਂ ਪੋਸੀਬਲ ਹੋਈਆਂ, ਉਨੀ ਵਾਰੀ ਮੈਂ ਰਹਿ ਗਿਆ ਮਿਲਣ ਤੋਂ ਉਹਨਾਂ ਨੂੰ, ਕਿਉਂਕਿ ਜਦੋਂ ਜਦੋਂ ਆਹਮਣੇ ਸਾਹਮਣੇ ਕਿਤੇ ਸਟੇਜਿਸ ਤੇ, ਸਮਾਗਮ ਤੇ, ਫਾਦਰ ਸਾਹਿਬ ਨਾਲ ਕਦੇ ਵੀ ਕਿਤੇ ਉਹਨਾਂ ਦੇ ਹੁੰਦੇ ਹੋਏ ਜਦੋਂ ਵੀ ਮੁਲਾਕਾਤ ਹੋਈ ਤਾਂ ਬਸ ਇੱਕ ਦੂਰੋਂ ਉਹਨਾਂ ਦੇ ਦਰਸ਼ਨ ਕੀਤੇ, ਕਦੇ ਉਹਨਾਂ ਦੇ ਕੋਲ ਜਾ ਕੇ ਗੱਲ ਨਾ ਕਰ ਪਾਇਆ। ਔਰ ਜਿਵੇਂ ਮੈਂ ਦੱਸਿਆ ਸੀਗਾ ਆਪਣੀ ਪੋਸਟ ਦੇ ਵਿੱਚ ਵੀ ਕਿ ਮੇਰੇ ਫਾਦਰ ਸਾਹਿਬ ਦੇ ਭੋਗ ਵਾਲੇ ਦਿਨ ਉਹਨਾਂ ਨੇ ਮੈਨੂੰ ਬਹੁਤ ਆਸ਼ੀਰਵਾਦ ਦਿੱਤਾ, ਮੈਨੂੰ ਦੁਆਵਾਂ ਦਿੱਤੀਆਂ, ਔਰ ਮੈਂ ਸੋਚਿਆ ਨਹੀਂ ਸੀਗਾ ਕਿ ਮੇਰੀ ਪਹਿਲੀ ਤੇ ਆਖਰੀ ਮੁਲਾਕਾਤ ਹੋਊਗੀ ਔਰ ਅੱਜ ਦੇ ਦਿਨ ਮੈਨੂੰ ਇਹ ਦਿਨ ਆਉਣਾ ਪੈਣਾ ਇੱਥੇ ਵੀ, ਉਹਨਾਂ ਦੀ ਉਹਨਾਂ ਦੀ ਅੰਤਿਮ ਅਰਦਾਸ ਤੇ ਮੈਨੂੰ ਅੱਜ ਆਉਣਾ ਪੈਣਾ, ਸੋਚਿਆ ਨਹੀਂ ਸੀ ਕਦੇ। ਸੋ ਬਹੁਤ ਜ਼ਿਆਦਾ ਹਰਟ ਵੀ ਇਸ ਗੱਲ ਤੋਂ ਔਰ ਇਸ ਗੱਲ ਦਾ ਦੁੱਖ ਹੈ, ਰਿਗਰੈਟ ਹੈ ਕਿ ਉਹਨਾਂ ਨਾਲ ਬੈਠ ਕੇ ਉਹ ਦੋ ਸ਼ਬਦ ਸਾਂਝੇ ਨਾ ਕਰ ਪਾਇਆ। ਬਹੁਤ ਵੱਡਾ ਦੁੱਖ ਹੈ ਜੀ।
ਫਾਦਰ ਸਾਹਿਬ ਦੇ ਭੋਗ ਤੇ ਆਏ ਸੀ ਤਾਂ ਉਸ ਟਾਈਮ ਤਾਂ ਤੁਹਾਨੂੰ ਆਪ ਨੂੰ ਹੀ ਨਹੀਂ ਹੋਣਾ ਕਿ, ਕਿਉਂਕਿ ਅੱਜ ਤੁਸੀਂ ਉਹਨਾਂ ਦੇ ਭੋਗ ਤੋਂ ਆਏ ਹੋ, ਉਹ ਵੇਲਾ ਤੇ ਇੱਕ ਅੱਜ ਦਾ ਵੇਲਾ, ਇੱਕ ਰੀਝ ਰਹਿ ਗਈ ਦਿਲ ਵਿੱਚ।
ਜੀ ਬਿਲਕੁਲ ਬਿਲਕੁਲ, ਮੈਂ ਉਹਨਾਂ ਦੇ ਬੇਟਿਆਂ ਦੇ ਨਾਲ ਰਿਲੇਟ ਕਰ ਪਾ ਰਿਹਾ, ਵੱਡੇ ਭਾਜੀ ਉਹਨਾਂ ਨਾਲ, ਮਨਰਾਜ ਭਾਜੀ ਉਹਨਾਂ ਨਾਲ, ਸਾਰਿਆਂ ਨਾਲ ਹੀ, ਪੂਰੀ ਫੈਮਿਲੀ ਨਾਲ ਰਿਲੇਟ ਕਰ ਪਾ ਰਿਹਾ ਕਿ ਉਹਨਾਂ ਨੂੰ ਇਸ ਵਕਤ ਕਿੱਦਾਂ ਫੀਲ ਹੁੰਦਾ ਹੋਵੇਗਾ। ਜੇ ਮੈਂ ਉਹਨਾਂ ਨੂੰ ਜਾ ਕੇ ਅੱਜ ਹੌਸਲਾ ਦਊਂਗਾ ਤਾਂ ਮੈਂ ਇਹੀ ਕਹਿ ਸਕਦਾ ਕਿ ਤੁਹਾਡਾ ਇਹ ਦਰਦ ਮੈਂ ਜਾਣਦਾ, ਸਮਝਦਾ, ਮੈਂ ਹੰਢਾ ਚੁੱਕਿਆ। ਸੋ ਮੇਰੇ ਤੋਂ ਮੈਂ ਹੀ ਉਹਨਾਂ ਨੂੰ ਹੌਸਲਾ ਦੇ ਸਕਦਾ ਕਿ ਉਹਨਾਂ ਦੀ ਜਗ੍ਹਾ ਤੇ ਮੈਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਰਹਿ ਚੁੱਕਿਆ। ਸੋ ਜੋ ਮੈਂ ਸਿੱਖਿਆ, ਜੋ ਮੈਂ ਸਮਝਿਆ, ਉਹ ਮੈਂ ਉਹਨਾਂ ਨੂੰ ਸਮਝਾਊਂਗਾ। ਔਰ ਮੇਰੇ ਤੋਂ ਵੱਡੇ ਨੇ, ਮੇਰੇ ਤੋਂ ਸਿਆਣੇ ਨੇ, ਉਹ ਜਿਸ ਬਾਪ ਦੀ ਔਲਾਦ ਨੇ, ਪ੍ਰਮਾਤਮਾ ਨੇ ਉਹਨਾਂ ਨੂੰ ਬਹੁਤ ਸੂਝ ਦਿੱਤੀ ਹੋਈ ਹੈ ਚੀਜ਼ ਦੀ ਔਰ ਜ਼ਿੰਦਗੀ ਜੀਣ ਦੀ, ਸਮਾਜ 'ਚ ਵਿਚਰਨ ਦੀ। ਬਾਕੀ ਪਾਤਰ ਸਾਹਿਬ ਦੀ ਛਤਰ ਛਾਇਆ 'ਚ ਰਹਿ ਕੇ ਕੋਈ ਐਸਾ ਬੰਦਾ ਹੋ ਨਹੀਂ ਸਕਦਾ ਜਿਹਨੂੰ ਨਾ ਦੁਨੀਆ ਜੀਣ ਦੀ ਸੋਝੀ ਆਈ ਹੋਵੇ। ਸੋ ਜ਼ਿੰਦਗੀ ਜੀਣ ਦੀ ਸੋਝੀ ਨਾ ਆਈ ਹੋਵੇ।
ਪਾਤਰ ਸਾਹਿਬ ਦੀ ਸੋਚ ਨੂੰ ਅੱਗੇ ਰੱਖੋਗੇ ਇੰਡਸਟਰੀ ਵਿੱਚ ਕਾਇਮ, ਜਿੱਦਾਂ ਦੀ ਉਹ ਚਾਹੁੰਦੇ ਸੀ?
ਮੇਰੀ ਤਾਂ ਹਮੇਸ਼ਾ ਕੋਸ਼ਿਸ਼ ਸੀਗੀ ਜੀ, ਜਦੋਂ ਜਦੋਂ ਕਿਤੇ ਪਾਤਰ ਸਾਹਿਬ ਦੀ ਰਚਨਾਵਾਂ ਗਾਉਣ ਦਾ ਮੌਕਾ ਮਿਲੇ, ਮੈਂ ਤਾਂ ਮੌਕਾ ਛੱਡਦਾ ਹੀ ਨਹੀਂ ਸੀ। ਮੇਰੀ ਕੋਸ਼ਿਸ਼ ਹੁੰਦੀ ਸੀ। ਸੋ ਮੈਂ ਚਾਹੁੰਦਾ ਵੀ ਉਹਨਾਂ ਦੇ ਹੁੰਦੇ ਹੋਏ ਵੀ ਔਰ ਉਹਨਾਂ ਦੇ ਜਾਣ ਤੋਂ ਬਾਵਜੂਦ ਵੀ ਸਾਡੀ ਸਾਰਿਆਂ ਦੀ ਇਹ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਉਹਨਾਂ ਦੇ ਸਾਹਿਤ ਨੂੰ ਦੁਨੀਆ 'ਚ ਜ਼ਿੰਦਾ ਰੱਖਿਆ ਜਾਵੇ, ਚਾਹੇ ਸੁਰ ਕਲਾਮ ਰਾਹੀਂ, ਚਾਹੇ ਉਹਨਾਂ ਨੂੰ ਉਹਨਾਂ ਦੀਆਂ ਰਚਨਾਵਾਂ ਨੂੰ ਬੋਲ ਕੇ, ਪੜ੍ਹ ਕੇ, ਸੁਣਾ ਕੇ ਪਾਤਰ ਸਾਹਿਬ ਨੂੰ ਉਹਨਾਂ ਦੀਆਂ ਰਚਨਾਵਾਂ ਥਰੂ ਜ਼ਿੰਦਾ ਰੱਖਿਆ ਜਾਵੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ। Thank you.
ਬਹੁਤ ਬਹੁਤ ਸ਼ੁਕਰੀਆ।
ਬੇਸ਼ੱਕ ਜੀ, ਪਾਤਰ ਸਾਹਿਬ ਉਹ ਸ਼ਖਸ ਸੀਗੇ ਅਹ, ਜਿਨ੍ਹਾਂ ਨੇ ਪੰਜਾਬੀ ਸਾਹਿਤ ਨੂੰ ਇੱਕ ਨਵਾਂ ਆਯਾਮ ਦਿੱਤਾ, ਨਵੀਂ ਉਚਾਈ ਦਿੱਤੀ, ਇੱਕ ਨਵਾਂ ਮਾਇਨਾ ਦਿੱਤਾ। ਤੇ ਇਹੋ ਜਿਹੇ ਲੋਕ ਜਦੋਂ ਦੁਨੀਆ ਤੇ ਜਾਂਦੇ, ਦੁਨੀਆ ਤੋਂ ਜਾਂਦੇ ਆ, ਦੁੱਖ ਤਾਂ ਆਬਵੀਅਸਲੀ ਹੁੰਦਾ ਹੀ ਹੈ। ਸਾਡੇ ਪਿਤਾ ਦੀ ਏਜ ਦੇ ਸੀਗੇ, ਪਿਤਾ ਦੇ ਨਾਲ ਉਹਨਾਂ ਦਾ ਬਹੁਤ ਕੰਮ ਕੀਤਾ ਮੇਰੇ ਫਾਦਰ ਸਾਹਿਬ ਨਾਲ, ਔਰ ਮੇਰਾ ਵੀ ਸੁਭਾਗ ਰਿਹਾ ਕਿ ਮੈਂ ਵੀ ਉਹਨਾਂ ਦੀ ਲਿਖੀ ਇੱਕ ਰਚਨਾ ਰਿਕਾਰਡ ਕੀਤੀ, ਜੋਰਾ ਦਸ ਨੰਬਰੀਆ ਫਿਲਮ ਫਰਸਟ ਪਾਰਟ ਜਦੋਂ ਆਇਆ ਸੀ, ਤੇ ਉਹਨਾਂ ਦੀ ਲਿਖੀ ਇੱਕ ਗਜ਼ਲ ਸੀਗੀ ਜੋ ਮੈਂ ਉਸ ਚ, ਜਿਹਨੂੰ ਮੈਂ ਕੰਪੋਜ਼ ਕੀਤਾ ਸੀ, ਮਿਊਜ਼ਿਕ ਦਿੱਤਾ ਸੀ, ਸ਼ਾਜ਼ੀਆ ਮਨਜ਼ੂਰ ਨੇ ਗਾਇਆ ਸੀ ਉਹਨੂੰ। ਤੇ ਜਿੰਨੇ ਸ਼ਬਦ ਕਹੀਏ ਓਨੇ ਥੋੜੇ ਆ ਜੀ, ਮਤਲਬ ਕੋਈ ਹੈ ਹੀ ਨਹੀਂ, ਐਡਜੈਕਟਿਵਸ ਹੀ ਨਹੀਂ ਬਣੇ ਇਹਨਾਂ ਦੇ ਲਈ।
ਕਹਿੰਦੇ ਕਿ ਉਹਨਾਂ ਦਾ ਕੱਦ ਭਾਵੇਂ ਛੋਟਾ ਸੀ, ਕਿਰਦਾਰ ਇੰਨਾ ਵੱਡਾ ਸੀ ਕਿ ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਸ਼ਬਦਾਂ 'ਚ ਉਹ ਬਿਆਨ ਹੋ ਹੀ ਨਹੀਂ ਸਕਦੇ, ਕਿਉਂਕਿ ਜਿਹੜੇ ਸ਼ਬਦ ਉਹ ਲਿਖ ਗਏ ਉਹ ਸ਼ਬਦ ਨਾਰਮਲ ਇਨਸਾਨ ਸੋਚ ਵੀ ਨਹੀਂ ਸਕਦਾ।
ਜੋ ਉਹਨਾਂ ਦੀ ਜੋ ਉਹਨਾਂ ਦਾ ਸ਼ੈਲੀ ਸੀਗੀ, ਜੋ ਉਹਨਾਂ ਦਾ ਗੱਲਾਂ ਨੂੰ ਕਹਿਣ ਦਾ ਤਰੀਕਾ ਸੀਗਾ, ਉਹ ਉਹ ਆਮ ਆਮ ਇਨਸਾਨ ਉਹ ਸ਼ੈਲੀ ਨਹੀਂ ਲਿਖ ਸਕਦਾ, ਸੋਚ ਵੀ ਨਹੀਂ ਸਕਦਾ।
ਤੁਸੀਂ ਉਹਨਾਂ ਦੀ ਕਵਿਤਾ ਗਾਈ, ਇੱਕ ਖੁਸ਼ਕਿਸਮਤ ਸਮਝਦੇ ਹੋ ਆਪਣੇ ਆਪ ਨੂੰ?
ਬਿਲਕੁਲ ਜੀ, ਬਿਲਕੁਲ। ਇਸ ਤੋਂ ਵੱਧ ਖੁਸ਼ਕਿਸਮਤ ਕੌਣ ਹੋਏਗਾ ਜੇ ਮੈਂ ਉਹਨਾਂ ਦੀ ਲਿਖੀ ਰਚਨਾ ਨੂੰ ਮਿਊਜ਼ਿਕ ਦਿੱਤਾ, ਕੰਪੋਜ਼ ਕੀਤਾ, ਗਾਇਆ ਸ਼ਾਜ਼ੀਆ ਮਨਜ਼ੂਰ ਨੇ ਸੀ, ਤੇ ਮੇਰੇ ਧੰਨਭਾਗ ਨੇ ਮੈਨੂੰ ਇਦਾਂ ਦਾ ਮੌਕਾ ਮਿਲਿਆ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਲਈ।
ਪੰਜਾਬ ਦੇ ਮਹਾਨ ਸ਼ਾਇਰ ਡਾਕਟਰ ਸੁਰਜੀਤ ਪਾਤਰ ਜੀ ਨੂੰ ਅੱਜ ਅਸੀਂ ਸ਼ਰਧਾਂਜਲੀ ਭੇਟ ਕਰਨ ਆਏ ਹਾਂ। ਉਹ ਮਹਾਨ ਸ਼ਾਇਰ ਸੀ, ਪੂਰੇ ਦੁਨੀਆ ਦੇ ਪੰਜਾਬੀ ਦੇ ਸ਼ਾਇਰ, ਤੇ ਮੈਂ ਕੋਸ਼ਿਸ਼ ਕਰਨੀ ਹੈ ਵੀ ਸ਼ੇਰ ਰਾਹੀਂ ਇੱਕ ਮਹਾਨ ਸ਼ਾਇਰ ਨੂੰ ਸ਼ਰਧਾਂਜਲੀ ਭੇਟ ਕਰਾਂ। ਮਾਂ ਬੋਲੀ ਦਾ ਚਮੁਖੀਆ ਦੀਵਾ, ਮਾਂ ਬੋਲੀ ਦਾ ਚਮੁਖੀਆ ਦੀਵਾ ਲੱਟ ਲੱਟ ਬਲਦਾ ਬੁੱਝ ਗਿਆ। ਤਲਵੰਡੀ ਵਰਗੇ ਉਡੀਕਣ ਪਾਤਰ ਦੱਸ ਤੂੰ ਕਿੱਥੇ ਰੁੱਝ ਗਿਆ। ਤਲਵੰਡੀ ਵਰਗੇ ਉਡੀਕਣ ਪਾਤਰ ਦੱਸ ਤੂੰ ਕਿੱਥੇ ਰੁੱਝ ਗਿਆ। ਮਿੱਤਰਾਂ ਦਾ ਉਹ ਮੀਤ ਤੁਰ ਗਿਆ, ਸਦਾ ਵਾਸਤੇ ਸਰਜੀਤ ਤੁਰ ਗਿਆ। ਮਿੱਤਰਾਂ ਦਾ ਉਹ ਮੀਤ ਤੁਰ ਗਿਆ, ਸਦਾ ਵਾਸਤੇ ਸਰਜੀਤ ਤੁਰ ਗਿਆ। ਮਾਂ ਬੋਲੀ ਦਾ ਲਾਡਲਾ ਪਾਤਰ ਲੋਹੜੇ ਦੀ ਕਰ ਪ੍ਰੀਤ ਤੁਰ ਗਿਆ। ਮਾਂ ਬੋਲੀ ਦਾ ਲਾਡਲਾ ਪਾਤਰ ਲੋਹੜੇ ਦੀ ਕਰ ਪ੍ਰੀਤ ਤੁਰ ਗਿਆ। ਆਹ ਸ਼ੇਰ ਦੇਖਣਾ। ਨਿਮਰਤਾ ਸਾਦਗੀ ਹਲੀਮੀ ਦੀ ਮੂੰਹ ਬੋਲਦੀ ਤਸਵੀਰ ਸੀ ਪਾਤਰ। ਨਿਮਰਤਾ ਸਾਦਗੀ ਹਲੀਮੀ ਦੀ ਮੂੰਹ ਬੋਲਦੀ ਤਸਵੀਰ ਸੀ ਪਾਤਰ। ਕਾਵਿ ਉਡਾਰੀ ਜਦੋਂ ਸੀ ਭਰਦਾ, ਕਰਦਾ ਤਲਵੰਡੀ ਅਖੀਰ ਸੀ ਪਾਤਰ, ਕਰਦਾ ਅਮਰੀਕ ਅਖੀਰ ਸੀ ਪਾਤਰ। ਮੈਂ ਸੱਚ ਕੋ ਆਨੰਦ ਦੀ ਪਵਿੱਤਰ ਯਾਦ ਦੇ ਵਿੱਚ ਸ਼ਰਧਾ ਤੇ ਸਤਿਕਾਰ ਹੋਇਆ। ਅਮਰੀਕ ਸਿੰਘ ਤਲਵੰਡੀ।
ਸੰਸਕਾਰ ਤੇ ਵੀ ਪਹੁੰਚੇ ਸੀ, ਅੱਜ ਭੋਗ ਤੇ ਵੀ ਪਹੁੰਚੇ ਹੋ। ਕਿਵੇਂ ਦੇਖਦੇ ਹੋ ਕਿ ਜਿਸ ਨਾਲ ਬਹਿ ਕੇ ਕਦੀ ਗੱਲਾਂ ਕੀਤੀਆਂ ਹੁੰਦੀਆਂ, ਉਹਦੀ ਭੋਗ ਤੇ ਆਏ ਅੱਜ, ਕਿਵੇਂ ਦੀ ਕਿਵੇਂ ਦਾ ਮਹਿਸੂਸ ਹੁੰਦਾ?
ਦੇਖੋ, ਇੱਕ ਰੰਗਲੇ ਸੱਜਣ ਨੂੰ, ਇੱਕ ਵੱਡੇ ਭਰਾ ਨੂੰ, ਇੱਕ ਵੱਡੇ ਦਾਨਿਸ਼ਮੰਦ ਬੰਦੇ ਨੂੰ ਅੱਜ ਉਹਨਾਂ ਦੇ ਅੰਤਮ ਅਰਦਾਸ 'ਚ ਸ਼ਾਮਲ ਹੋਣ ਲਈ ਆਇਆ, ਸਲੂਟ ਕਰਨ ਆਇਆ। ਉਹਨਾਂ ਦੀਆਂ ਜੋ ਉਹਨਾਂ ਨੇ ਇਸ ਸਮਾਜ ਦੇ ਵਿੱਚ ਰਹਿ ਕੇ ਵਿਚਰੇ ਨੇ, ਜੋ ਕੰਮ ਕੀਤੇ ਨੇ, ਜਿਸ ਤਰ੍ਹਾਂ ਦੀਆਂ ਲਿਖਤਾਂ ਲਿਖੀਆਂ ਨੇ, ਜੋ ਸਾਹਿਤ ਸਾਨੂੰ ਲੋਕਾਂ ਨੂੰ ਦਿੱਤਾ ਹੈ ਪੰਜਾਬੀਆਂ ਨੂੰ, ਉਹ ਕਦੇ ਵੀ ਇਸ ਕੈਨਵਸ ਚੋਂ ਅਲੋਪ ਨਹੀਂ ਹੋਊਗਾ। ਸਦਾ ਸੁਰਜੀਤ ਪਾਤਰ ਦਾ ਨਾਮ ਗੂੰਜੂਗਾ ਤੇ ਪਾਤਰ ਸਾਹਿਬ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਰਹੀ ਹੈ ਸਾਡੀ ਮਾਂ ਬੋਲੀ ਦੇ ਲਈ, ਸਾਡੇ ਪੰਜਾਬ ਦੇ ਲਈ, ਸਾਡੀ ਪੰਜਾਬੀਅਤ ਦੇ ਲਈ। ਸੇ ਅੱਜ ਉਸ ਰੰਗਲੇ ਸੱਜਣ ਨੂੰ ਅਰਦਾਸ ਕਰਨ ਆਇਆ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਇੱਕ ਅਜਿਹੀ ਯਾਦ ਜੋ ਕਹਿੰਦੇ ਸੀ ਕਿ ਮੈਂ ਪੰਜਾਬੀ ਇੰਡਸਟਰੀ ਵਿੱਚ ਇਹ ਬਦਲਾਵ ਦੇਖਣਾ ਚਾਹੁੰਦਾ ਆਉਣ ਵਾਲੇ ਟਾਈਮ 'ਚ, ਕਹਿੰਦੇ ਸੀ ਕੁਛ?
ਦੇਖੋ, ਉਹ- ਉਹਨਾਂ ਦੀ ਹਮੇਸ਼ਾ ਹੀ ਇਹੀ ਅ, ਇਸੇ ਗੱਲ ਦੇ ਉੱਤੇ ਤਤਪਰ ਰਹਿੰਦੇ ਸੀ ਕਿ ਕੁਛ ਨਾ ਕੁਛ ਕੀਤਾ ਜਾਵੇ, ਪੰਜਾਬ ਲਈ ਕੀਤਾ ਜਾਵੇ, ਪੰਜਾਬੀਅਤ ਲਈ ਕੀਤਾ ਜਾਵੇ, ਪੰਜਾਬੀ ਜ਼ਬਾਨ ਲਈ ਕੀਤਾ ਜਾਵੇ, ਤੇ ਉਹਨਾਂ ਨੇ ਸਾਰੀ ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਪੰਜਾਬੀਅਤ ਦੇ ਲੇਖੇ ਲਾਈ ਹੈ। ਸੋ ਅੱਜ ਜਿਹੜਾ ਹਜੂਮ ਹੈ, ਜਿਹੜਾ ਹੈ, ਉਹਨਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਅੱਜ ਇੱਥੇ ਗੁਰੂ ਘਰ 'ਚ ਆਇਆ ਹੈਗਾ, ਪਹੁੰਚਿਆ ਹੈਗਾ ਦੂਰੋਂ ਚੱਲ ਕੇ, ਉਹਦਾ ਮਕਸਦ ਸਿਰਫ ਇਹੀ ਹੈ ਕਿ ਉਸ ਰੰਗਲੇ ਸੱਜਣ ਨੂੰ ਸਲੂਟ ਕੀਤਾ ਜਾਵੇ ਤੇ ਉਹਦੀਆਂ ਯਾਦਾਂ ਨੂੰ ਤਾਜ਼ਾ ਕੀਤਾ ਜਾਵੇ।
ਬੜੇ ਲੋਕਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਜਦੋਂ ਪਾਤਰ ਸਾਹਿਬ ਨਾਲ ਬਹਿੰਦੇ ਸੀ ਨਾ, ਐਦਾਂ ਲੱਗਦਾ ਸੀ ਉਹਨਾਂ ਦੀ ਗੱਲਾਂ ਸੁਣ ਕੇ ਆਪਾਂ ਬੁੱਕ ਪੜ੍ਹ ਲਈ ਕੋਈ ਪੂਰੀ, ਸਾਨੂੰ ਬੁੱਕ ਪੜ੍ਹਨ ਦੀ ਲੋੜ ਨਹੀਂ।
ਦੇਖੋ, ਮੇਰੀਆਂ ਤਾਂ ਅਨੇਕਾਂ ਹੀ ਯਾਦਾਂ ਉਹਨਾਂ ਨਾਲ ਜੁੜੀਆਂ ਹੋਈਆਂ ਨੇ ਤੇ ਪਾਤਰ ਸਾਹਿਬ ਨੇ ਹਮੇਸ਼ਾ ਹੀ ਅਹ, ਅਹ, ਕਹਿੰਦੇ ਨੇ ਅੱਛੀਆਂ ਗੱਲਾਂ ਕੀਤੀਆਂ, ਅੱਛਾ ਗਾਈਡ ਕੀਤਾ, ਇੱਕ ਵੱਡੇ ਭਰਾ ਦੇ ਹੋਣ ਦੇ ਨਾਲ ਅਪਣੱਤ ਦਿੱਤੀ। ਸੋ ਆਈ ਨੈਵਰ ਫੋਰਗੇਟ।
ਕੋਈ ਏਦਾਂ ਦੀ ਕੋਈ ਗੱਲ ਹੈਗੀ ਕਿ ਜਿਹੜੀ ਪੰਮੀ ਬਾਈ ਦੀ ਉਹਨਾਂ ਨੂੰ ਵਧੀਆ ਲੱਗਦੀ ਹੁੰਦੀ ਸੀ?
ਬੜੀਆਂ ਗੱਲਾਂ ਨੇ, ਮੈਂ ਹੁਣ ਇੱਥੇ ਕਿੰਨੀਆਂ ਕੁ ਬੋਲਾਂ, ਅਹ, ਕੋਈ ਮਾਹੌਲ ਇਸ ਤਰ੍ਹਾਂ ਦਾ ਹੈਗਾ ਤੇ ਫਿਰ ਕਦੇ ਬੈਠ ਕੇ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਸਰ। ਅਲਾਪ ਸਿਕੰਦਰ ਜੀ ਪਹੁੰਚੇ ਨੇ ਸੁਰਜੀਤ ਪਾਤਰ ਜੀ ਦੀ ਅੰਤਿਮ ਅਰਦਾਸ ਤੇ, ਤਾਂ ਤੁਹਾਡੇ ਵੱਲੋਂ ਇੱਕ ਭਾਵੁਕ ਪੋਸਟ ਵੀ ਸਾਂਝੀ ਕੀਤੀ ਗਈ ਸੀ, ਲਾਈਨਾਂ ਬੋਲੀਆਂ ਗਈਆਂ ਸੀ, ਤੇ ਇੱਕ ਕੀ ਯਾਦ ਆਈ ਸੀ ਮਨ ਵਿੱਚ ਜਦੋਂ ਸੁਰਜੀਤ ਪਾਤਰ ਜੀ ਦੀ ਖਬਰ ਸੁਣੀ ਸੀ ਪਹਿਲੀ ਵਾਰ?
ਅਹ ਸਭ ਤੋਂ ਵੱਡੀ ਗੱਲ ਤਾਂ ਜੀ ਉਹਨਾਂ ਨਾਲ ਜਿੰਨੀਆਂ ਪੂਰੇ ਪੰਜਾਬ ਦੀਆਂ ਮੈਮਰੀਜ਼ ਨੇ, ਬੱਚੇ ਬੱਚੇ ਦੀਆਂ ਮੈਮਰੀਜ਼ ਨੇ, ਕਿਉਂਕਿ ਸਾਡੇ ਸਿਲੇਬਸ ਤੋਂ ਲੈ ਕੇ, ਸਾਡੇ ਸਕੂਲ ਦੇ ਸਿਲੇਬਸ ਤੋਂ ਲੈ ਕੇ ਜ਼ਿੰਦਗੀ ਦੇ ਸਿਲੇਬਸ ਤੱਕ, ਜਿੱਥੇ ਜਿੱਥੇ ਪਾਤਰ ਸਾਹਿਬ ਦੀਆਂ ਪੰਕਤੀਆਂ, ਉਹਨਾਂ ਦੀਆਂ ਰਚਨਾਵਾਂ ਜਿੱਥੇ ਜਿੱਥੇ ਸਾਨੂੰ ਕੰਮ ਆਈਆਂ, ਮੇਰੇ ਨਾਲ ਮੈਨੂੰ ਨਹੀਂ ਲੱਗਦਾ ਕਿ ਅਸੀਂ ਬਿਆਨ ਵੀ ਕਰ ਸਕਦੇ ਹਾਂ ਕਿ ਉਹ ਸਾਡੇ ਲਈ ਕਿੰਨੀਆਂ ਪ੍ਰੈਸ਼ੀਅਸ ਨੇ। ਸੋ ਮੇਰੀ ਉਹਨਾਂ ਨਾਲ ਜਿੰਨੀਆਂ ਮੁਲਾਕਾਤਾਂ ਹੋਣੀਆਂ ਪੋਸੀਬਲ ਹੋਈਆਂ, ਅਹ ਉਨੀ ਵਾਰੀ ਮੈਂ ਰਹਿ ਗਿਆ ਮਿਲਣ ਤੋਂ ਉਹਨਾਂ ਨੂੰ, ਕਿਉਂਕਿ ਜਦੋਂ ਜਦੋਂ ਆਹਮਣੇ ਸਾਹਮਣੇ ਕਿਤੇ ਸਟੇਜਿਸ ਤੇ, ਸਮਾਗਮ ਤੇ, ਫਾਦਰ ਸਾਹਿਬ ਨਾਲ ਕਦੇ ਵੀ ਕਿਤੇ ਉਹਨਾਂ ਦੇ ਹੁੰਦੇ ਹੋਏ ਜਦੋਂ ਵੀ ਮੁਲਾਕਾਤ ਹੋਈ ਤਾਂ ਬਸ ਇੱਕ ਦੂਰੋਂ ਉਹਨਾਂ ਦੇ ਦਰਸ਼ਨ ਕੀਤੇ, ਕਦੇ ਉਹਨਾਂ ਦੇ ਕੋਲ ਜਾ ਕੇ ਗੱਲ ਨਾ ਕਰ ਪਾਇਆ। ਔਰ ਜਿਵੇਂ ਮੈਂ ਦੱਸਿਆ ਸੀਗਾ ਆਪਣੀ ਪੋਸਟ ਦੇ ਵਿੱਚ ਵੀ ਕਿ ਮੇਰੇ ਫਾਦਰ ਸਾਹਿਬ ਦੇ ਭੋਗ ਵਾਲੇ ਦਿਨ ਉਹਨਾਂ ਨੇ ਮੈਨੂੰ ਅਹ, ਬਹੁਤ ਆਸ਼ੀਰਵਾਦ ਦਿੱਤਾ, ਮੈਨੂੰ ਦੁਆਵਾਂ ਦਿੱਤੀਆਂ, ਔਰ ਮੈਂ ਸੋਚਿਆ ਨਹੀਂ ਸੀਗਾ ਕਿ ਮੇਰੀ ਪਹਿਲੀ ਤੇ ਆਖਰੀ ਮੁਲਾਕਾਤ ਹੋਊਗੀ ਔਰ ਅੱਜ ਦੇ ਦਿਨ ਮੈਨੂੰ ਇਹ ਦਿਨ ਆਉਣਾ ਪੈਣਾ ਇੱਥੇ ਵੀ, ਉਹਨਾਂ ਦੀ ਉਹਨਾਂ ਦੀ ਅੰਤਿਮ ਅਰਦਾਸ ਤੇ ਮੈਨੂੰ ਅੱਜ ਆਉਣਾ ਪੈਣਾ, ਸੋਚਿਆ ਨਹੀਂ ਸੀ ਕਦੇ। ਸੋ ਬਹੁਤ ਜ਼ਿਆਦਾ ਹਰਟ ਵੀ ਇਸ ਗੱਲ ਤੋਂ ਔਰ ਇਸ ਗੱਲ ਦਾ ਦੁੱਖ ਹੈ, ਰਿਗਰੈਟ ਹੈ ਕਿ ਉਹਨਾਂ ਨਾਲ ਬੈਠ ਕੇ ਉਹ ਦੋ ਸ਼ਬਦ ਸਾਂਝੇ ਨਾ ਕਰ ਪਾਇਆ। ਬਹੁਤ ਵੱਡਾ ਦੁੱਖ ਹੈ।
ਫਾਦਰ ਸਾਹਿਬ ਦੇ ਭੋਗ ਤੇ ਆਏ ਸੀ ਤਾਂ ਉਸ ਟਾਈਮ ਤਾਂ ਤੁਹਾਨੂੰ ਆਪ ਨੂੰ ਹੀ ਨਹੀਂ ਹੋਣਾ ਕਿ ਕਿਉਂਕਿ ਅੱਜ ਤੁਸੀਂ ਉਹਨਾਂ ਦੇ ਭੋਗ ਤੋਂ ਆਏ ਹੋ, ਉਹ ਵੇਲਾ ਤੇ ਇੱਕ ਅੱਜ ਦਾ ਵੇਲਾ, ਇੱਕ ਰੀਝ ਰਹਿ ਗਈ ਦਿਲ ਵਿੱਚ।
ਜੀ, ਬਿਲਕੁਲ। ਮੈਂ ਉਹਨਾਂ ਦੇ ਬੇਟਿਆਂ ਦੇ ਨਾਲ ਰਿਲੇਟ ਕਰ ਪਾ ਰਿਹਾ, ਵੱਡੇ ਭਾਜੀ ਉਹਨਾਂ ਨਾਲ, ਮਨਰਾਜ ਭਾਜੀ ਉਹਨਾਂ ਨਾਲ, ਸਾਰਿਆਂ ਨਾਲ ਹੀ, ਪੂਰੀ ਫੈਮਿਲੀ ਨਾਲ ਰਿਲੇਟ ਕਰ ਪਾ ਰਿਹਾ ਕਿ ਉਹਨਾਂ ਨੂੰ ਇਸ ਵਕਤ ਕਿੱਦਾਂ ਫੀਲ ਹੁੰਦਾ ਹੋਵੇਗਾ। ਜੇ ਮੈਂ ਉਹਨਾਂ ਨੂੰ ਜਾ ਕੇ ਅੱਜ ਹੌਸਲਾ ਦਊਂਗਾ ਤਾਂ ਮੈਂ ਇਹੀ ਕਹਿ ਸਕਦਾ ਕਿ ਤੁਹਾਡਾ ਇਹ ਦਰਦ ਮੈਂ ਜਾਣਦਾ, ਸਮਝਦਾ, ਮੈਂ ਹੰਢਾ ਚੁੱਕਿਆ। ਸੋ ਮੇਰੇ ਤੋਂ ਮੈਂ ਹੀ ਉਹਨਾਂ ਨੂੰ ਅਹ, ਹੌਸਲਾ ਦੇ ਸਕਦਾ ਕਿ ਉਨ- ਉਹਨਾਂ ਦੀ ਜਗ੍ਹਾ ਤੇ ਮੈਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਰਹਿ ਚੁੱਕਿਆ। ਸੋ ਜੋ ਮੈਂ ਸਿੱਖਿਆ, ਜੋ ਮੈਂ ਸਮਝਿਆ, ਉਹ ਮੈਂ ਉਹਨਾਂ ਨੂੰ ਸਮਝਾਉਂਗਾ। ਔਰ ਮੇਰੇ ਤੋਂ ਵੱਡੇ ਨੇ, ਮੇਰੇ ਤੋਂ ਸਿਆਣੇ ਨੇ, ਉਹ ਜਿਸ ਬਾਪ ਦੀ ਔਲਾਦ ਨੇ, ਪ੍ਰਮਾਤਮਾ ਨੇ ਉਹਨਾਂ ਨੂੰ ਬਹੁਤ ਅ, ਸੂਝ ਦਿੱਤੀ ਹੋਈ ਹੈ ਚੀਜ਼ ਦੀ ਔਰ ਜ਼ਿੰਦਗੀ ਜੀਣ ਦੀ, ਸਮਾਜ 'ਚ ਵਿਚਰਨ ਦੀ। ਬਾਕੀ ਪਾਤਰ ਸਾਹਿਬ ਦੀ ਛਤਰ ਛਾਇਆ 'ਚ ਰਹਿ ਕੇ ਕੋਈ ਐਸਾ ਬੰਦਾ ਹੋ ਨਹੀਂ ਸਕਦਾ ਜਿਹਨੂੰ ਨਾ ਦੁਨੀਆ ਜੀਣ ਦੀ ਸੋਝੀ ਆਈ ਹੋਵੇ। ਸੋ ਜ਼ਿੰਦਗੀ ਜੀਣ ਦੀ ਸੋਝੀ ਨਾ ਆਈ ਹੋਵੇ।
ਪਾਤਰ ਸਾਹਿਬ ਦੀ ਸੋਚ ਨੂੰ ਅੱਗੇ ਰੱਖੋਗੇ ਇੰਡਸਟਰੀ ਵਿੱਚ ਕਾਇਮ, ਜਿੱਦਾਂ ਦੀ ਉਹ ਚਾਹੁੰਦੇ ਸੀ?
ਮੇਰੀ ਤਾਂ ਹਮੇਸ਼ਾ ਕੋਸ਼ਿਸ਼ ਸੀਗੀ ਜੀ, ਜਦੋਂ ਜਦੋਂ ਕਿਤੇ ਪਾਤਰ ਸਾਹਿਬ ਦੀ ਰਚਨਾਵਾਂ ਗਾਉਣ ਦਾ ਮੌਕਾ ਮਿਲੇ, ਮੈਂ ਤਾਂ ਮੌਕਾ ਛੱਡਦਾ ਹੀ ਨਹੀਂ ਸੀ। ਮੇਰੀ ਕੋਸ਼ਿਸ਼ ਹੁੰਦੀ ਸੀ। ਸੋ ਮੈਂ ਚਾਹੁੰਦਾ ਵੀ ਉਹਨਾਂ ਦੇ ਹੁੰਦੇ ਹੋਏ ਵੀ ਔਰ ਉਹਨਾਂ ਦੇ ਜਾਣ ਤੋਂ ਬਾਵਜੂਦ ਵੀ ਸਾਡੀ ਸਾਰਿਆਂ ਦੀ ਇਹ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਉਹਨਾਂ ਦੇ ਸਾਹਿਤ ਨੂੰ ਦੁਨੀਆ 'ਚ ਜ਼ਿੰਦਾ ਰੱਖਿਆ ਜਾਵੇ, ਚਾਹੇ ਸੁਰ ਕਲਾਮ ਰਾਹੀਂ, ਚਾਹੇ ਉਹਨਾਂ ਨੂੰ ਉਹਨਾਂ ਦੀਆਂ ਰਚਨਾਵਾਂ ਨੂੰ ਬੋਲ ਕੇ, ਪੜ੍ਹ ਕੇ, ਸੁਣਾ ਕੇ, ਅਹ ਪਾਤਰ ਸਾਹਿਬ ਨੂੰ ਉਹਨਾਂ ਦੀਆਂ ਰਚਨਾਵਾਂ ਥਰੂ ਜ਼ਿੰਦਾ ਰੱਖਿਆ ਜਾਵੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ। Thank you.
ਬਹੁਤ ਬਹੁਤ ਸ਼ੁਕਰੀਆ।
ਬੇਸ਼ੱਕ ਜੀ, ਪਾਤਰ ਸਾਹਿਬ ਉਹ ਸ਼ਖਸ ਸੀਗੇ ਅਹ, ਜਿਨ੍ਹਾਂ ਨੇ ਪੰਜਾਬੀ ਸਾਹਿਤ ਨੂੰ ਇੱਕ ਨਵਾਂ ਆਯਾਮ ਦਿੱਤਾ, ਨਵੀਂ ਉਚਾਈ ਦਿੱਤੀ, ਇੱਕ ਨਵਾਂ ਮਾਇਨਾ ਦਿੱਤਾ। ਤੇ ਇਹੋ ਜਿਹੇ ਲੋਕ ਜਦੋਂ ਦੁਨੀਆ ਤੇ ਜਾਂਦੇ, ਦੁਨੀਆ ਤੋਂ ਜਾਂਦੇ ਆ, ਦੁੱਖ ਤਾਂ ਆਬਵੀਅਸਲੀ ਹੁੰਦਾ ਹੀ ਹੈ। ਸਾਡੇ ਪਿਤਾ ਦੀ ਏਜ ਦੇ ਸੀਗੇ, ਪਿਤਾ ਦੇ ਨਾਲ ਉਹਨਾਂ ਦਾ ਬਹੁਤ ਕੰਮ ਕੀਤਾ ਮੇਰੇ ਫਾਦਰ ਸਾਹਿਬ ਨਾਲ, ਔਰ ਮੇਰਾ ਵੀ ਸੁਭਾਗ ਰਿਹਾ ਕਿ ਮੈਂ ਵੀ ਉਹਨਾਂ ਦੀ ਲਿਖੀ ਇੱਕ ਰਚਨਾ ਰਿਕਾਰਡ ਕੀਤੀ, ਜੋਰਾ ਦਸ ਨੰਬਰੀਆ ਫਿਲਮ ਫਰਸਟ ਪਾਰਟ ਜਦੋਂ ਆਇਆ ਸੀ, ਤੇ ਉਹਨਾਂ ਦੀ ਲਿਖੀ ਇੱਕ ਗਜ਼ਲ ਸੀਗੀ ਜੋ ਮੈਂ ਉਸ ਚ ਜਿਹਨੂੰ ਮੈਂ ਕੰਪੋਜ਼ ਕੀਤਾ ਸੀ, ਮਿਊਜ਼ਿਕ ਦਿੱਤਾ ਸੀ, ਸ਼ਾਜ਼ੀਆ ਮਨਜ਼ੂਰ ਨੇ ਗਾਇਆ ਸੀ ਉਹਨੂੰ। ਤੇ ਜਿੰਨੇ ਸ਼ਬਦ ਕਹੀਏ ਓਨੇ ਥੋੜੇ ਆ ਜੀ, ਮਤਲਬ ਕੋਈ ਹੈ ਹੀ ਨਹੀਂ, ਐਡਜੈਕਟਿਵਸ ਹੀ ਨਹੀਂ ਬਣੇ ਇਹਨਾਂ ਦੇ ਲਈ।
ਕਹਿੰਦੇ ਕਿ ਉਹਨਾਂ ਦਾ ਕੱਦ ਭਾਵੇਂ ਛੋਟਾ ਸੀ, ਕਿਰਦਾਰ ਇੰਨਾ ਵੱਡਾ ਸੀ ਕਿ ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਸ਼ਬਦਾਂ 'ਚ ਉਹ ਬਿਆਨ ਹੋ ਹੀ ਨਹੀਂ ਸਕਦੇ, ਕਿਉਂਕਿ ਜਿਹੜੇ ਸ਼ਬਦ ਉਹ ਲਿਖ ਗਏ, ਉਹ ਸ਼ਬਦ ਨਾਰਮਲ ਇਨਸਾਨ ਸੋਚ ਵੀ ਨਹੀਂ ਸਕਦਾ। ਜੋ ਉਹਨਾਂ ਦੀ ਜੋ ਉਹਨਾਂ ਦਾ ਸ਼ੈਲੀ ਸੀਗੀ, ਜੋ ਉਹਨਾਂ ਦਾ ਗੱਲਾਂ ਨੂੰ ਕਹਿਣ ਦਾ ਤਰੀਕਾ ਸੀਗਾ, ਉਹ ਉਹ ਆਮ ਆਮ ਇਨਸਾਨ ਉਹ ਸ਼ੈਲੀ ਨਹੀਂ ਅਹ, ਲਿਖ ਸਕਦਾ, ਸੋਚ ਵੀ ਨਹੀਂ ਸਕਦਾ।
ਤੁਸੀਂ ਉਹਨਾਂ ਦੀ ਕਵਿਤਾ ਗਾਈ, ਇੱਕ ਖੁਸ਼ਕਿਸਮਤ ਸਮਝਦੇ ਹੋ ਆਪਣੇ ਆਪ ਨੂੰ?
ਬਿਲਕੁਲ ਜੀ, ਬਿਲਕੁਲ। ਇਸ ਤੋਂ ਵੱਧ ਖੁਸ਼ਕਿਸਮਤ ਕੌਣ ਹੋਏਗਾ ਜੇ ਮੈਂ ਉਹਨਾਂ ਦੀ ਅਹ, ਲਿਖੀ ਰਚਨਾ ਨੂੰ ਮਿਊਜ਼ਿਕ ਦਿੱਤਾ, ਕੰਪੋਜ਼ ਕੀਤਾ, ਗਾਇਆ ਸ਼ਾਜ਼ੀਆ ਮਨਜ਼ੂਰ ਨੇ ਸੀ, ਤੇ ਮੇਰੇ ਧੰਨਭਾਗ ਨੇ ਮੈਨੂੰ ਇਦਾਂ ਦਾ ਮੌਕਾ ਮਿਲਿਆ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਲਈ।
ਪੰਜਾਬ ਦੇ ਮਹਾਨ ਸ਼ਾਇਰ ਡਾਕਟਰ ਸੁਰਜੀਤ ਪਾਤਰ ਜੀ ਨੂੰ ਅੱਜ ਅਸੀਂ ਸ਼ਰਧਾਂਜਲੀ ਭੇਟ ਕਰਨ ਆਏ ਹਾਂ। ਉਹ ਮਹਾਨ ਸ਼ਾਇਰ ਸੀ, ਪੂਰੇ ਦੁਨੀਆ ਦੇ ਪੰਜਾਬੀ ਦੇ ਸ਼ਾਇਰ, ਤੇ ਮੈਂ ਕੋਸ਼ਿਸ਼ ਕਰਨੀ ਹੈ ਵੀ ਸ਼ੇਰ ਰਾਹੀਂ ਇੱਕ ਮਹਾਨ ਸ਼ਾਇਰ ਨੂੰ ਸ਼ਰਧਾਂਜਲੀ ਭੇਟ ਕਰਾਂ। ਮਾਂ ਬੋਲੀ ਦਾ ਚਮੁਖੀਆ ਦੀਵਾ, ਮਾਂ ਬੋਲੀ ਦਾ ਚਮੁਖੀਆ ਦੀਵਾ, ਲਟ ਲਟ ਬਲਦਾ ਬੁੱਝ ਗਿਆ। ਤਲਵੰਡੀ ਵਰਗੇ ਉਡੀਕਣ ਪਾਤਰ, ਦੱਸ ਤੂੰ ਕਿੱਥੇ ਰੁੱਝ ਗਿਆ। ਤਲਵੰਡੀ ਵਰਗੇ ਉਡੀਕਣ ਪਾਤਰ, ਦੱਸ ਤੂੰ ਕਿੱਥੇ ਰੁੱਝ ਗਿਆ। ਮਿੱਤਰਾਂ ਦਾ ਉਹ ਮੀਤ ਤੁਰ ਗਿਆ, ਸਦਾ ਵਾਸਤੇ ਸੁਰਜੀਤ ਤੁਰ ਗਿਆ।
ਮਿੱਤਰਾਂ ਦਾ ਉਹ ਮੀਤ ਤੁਰ ਗਿਆ, ਸਦਾ ਵਾਸਤੇ ਸੁਰਜੀਤ ਤੁਰ ਗਿਆ। ਮਾਂ ਬੋਲੀ ਦਾ ਲਾਡਲਾ ਪਾਤਰ ਲੋਹੜੇ ਦੀ ਕਰ ਪ੍ਰੀਤ ਤੁਰ ਗਿਆ। ਮਾਂ ਬੋਲੀ ਦਾ ਲਾਡਲਾ ਪਾਤਰ ਲੋਹੜੇ ਦੀ ਕਰ ਪ੍ਰੀਤ ਤੁਰ ਗਿਆ। ਆਹ ਸ਼ੇਰ ਦੇਖਣਾ। ਨਿਮਰਤਾ ਸਾਦਗੀ ਹਲੀਮੀ ਦੀ ਮੂੰਹ ਬੋਲਦੀ ਤਸਵੀਰ ਸੀ ਪਾਤਰ। ਨਿਮਰਤਾ ਸਾਦਗੀ ਹਲੀਮੀ ਦੀ ਮੂੰਹ ਬੋਲਦੀ ਤਸਵੀਰ ਸੀ ਪਾਤਰ। ਕਾਵਿ ਉਡਾਰੀ ਜਦੋਂ ਸੀ ਭਰਦਾ, ਕਰਦਾ ਤਲਵੰਡੀ ਅਖੀਰ ਸੀ ਪਾਤਰ, ਕਰਦਾ ਅਮਰੀਕ ਅਖੀਰ ਸੀ ਪਾਤਰ। ਮੈਂ ਸੱਚ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਸ਼ਰਧਾ ਤੇ ਸਤਿਕਾਰ ਵਿੱਚ ਅਮਰੀਕ ਸਿੰਘ ਤਲਵੰਡੀ।
ਸੰਸਕਾਰ ਤੇ ਵੀ ਪਹੁੰਚੇ ਸੀ, ਅੱਜ ਭੋਗ ਤੇ ਵੀ ਪਹੁੰਚੇ ਹੋ। ਕਿਵੇਂ ਦੇਖਦੇ ਹੋ ਕਿ ਜਿਸ ਨਾਲ ਬਹਿ ਕੇ ਕਦੀ ਗੱਲਾਂ ਕੀਤੀਆਂ ਹੁੰਦੀਆਂ, ਉਹਦੀ ਭੋਗ ਤੇ ਆਏ ਅੱਜ, ਕਿਵੇਂ ਦੀ ਕਿਵੇਂ ਦਾ ਮਹਿਸੂਸ ਹੁੰਦਾ?
ਦੇਖੋ, ਇੱਕ ਰੰਗਲੇ ਸੱਜਣ ਨੂੰ, ਇੱਕ ਵੱਡੇ ਭਰਾ ਨੂੰ, ਇੱਕ ਵੱਡੇ ਦਾਨਿਸ਼ਮੰਦ ਬੰਦੇ ਨੂੰ ਅੱਜ ਉਹਨਾਂ ਦੀ ਅੰਤਮ ਅਰਦਾਸ 'ਚ ਸ਼ਾਮਲ ਹੋਣ ਲਈ ਆਇਆ, ਸਲੂਟ ਕਰਨ ਆਇਆ। ਉਹਨਾਂ ਦੀਆਂ ਜੋ ਉਹਨਾਂ ਨੇ ਇਸ ਸਮਾਜ ਦੇ ਵਿੱਚ ਰਹਿ ਕੇ ਵਿਚਰੇ ਨੇ, ਜੋ ਕੰਮ ਕੀਤੇ ਨੇ, ਜਿਸ ਤਰ੍ਹਾਂ ਦੀਆਂ ਲਿਖਤਾਂ ਲਿਖੀਆਂ ਨੇ, ਜੋ ਸਾਹਿਤ ਸਾਨੂੰ ਲੋਕਾਂ ਨੂੰ ਦਿੱਤਾ ਹੈ ਪੰਜਾਬੀਆਂ ਨੂੰ, ਉਹ ਕਦੇ ਵੀ ਇਸ ਕੈਨਵਸ ਚੋਂ ਅਲੋਪ ਨਹੀਂ ਹੋਊਗਾ। ਸਦਾ ਸੁਰਜੀਤ ਪਾਤਰ ਦਾ ਨਾਮ ਗੂੰਜੂਗਾ ਤੇ ਪਾਤਰ ਸਾਹਿਬ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਰਹੀ ਹੈ ਸਾਡੀ ਮਾਂ ਬੋਲੀ ਦੇ ਲਈ, ਸਾਡੇ ਪੰਜਾਬ ਦੇ ਲਈ, ਸਾਡੀ ਪੰਜਾਬੀਅਤ ਦੇ ਲਈ। ਸੇ ਅੱਜ ਉਸ ਰੰਗਲੇ ਸੱਜਣ ਨੂੰ ਅਰਦਾਸ ਕਰਨ ਆਇਆ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਇੱਕ ਅਜਿਹੀ ਯਾਦ ਜੋ ਕਹਿੰਦੇ ਸੀ ਕਿ ਮੈਂ ਪੰਜਾਬੀ ਇੰਡਸਟਰੀ ਵਿੱਚ ਇਹ ਬਦਲਾਵ ਦੇਖਣਾ ਚਾਹੁੰਦਾ ਆਉਣ ਵਾਲੇ ਟਾਈਮ 'ਚ, ਕਹਿੰਦੇ ਸੀ ਕੁਛ?
ਦੇਖੋ, ਉਹਨਾਂ ਦੀ ਹਮੇਸ਼ਾ ਹੀ ਇਹੀ ਇਸੇ ਗੱਲ ਦੇ ਉੱਤੇ ਤਤਪਰ ਰਹਿੰਦੇ ਸੀ ਕਿ ਕੁਛ ਨਾ ਕੁਛ ਕੀਤਾ ਜਾਵੇ, ਪੰਜਾਬ ਲਈ ਕੀਤਾ ਜਾਵੇ, ਪੰਜਾਬੀਅਤ ਲਈ ਕੀਤਾ ਜਾਵੇ, ਪੰਜਾਬੀ ਜ਼ਬਾਨ ਲਈ ਕੀਤਾ ਜਾਵੇ। ਤੇ ਉਹਨਾਂ ਨੇ ਸਾਰੀ ਆਪਦੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਪੰਜਾਬੀਅਤ ਦੇ ਲੇਖੇ ਲਾਈ ਹੈ। ਸੋ ਅੱਜ ਜਿਹੜਾ ਹਜੂਮ ਹੈ ਜਿਹੜਾ ਹੈ ਉਹਨਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਅੱਜ ਇੱਥੇ ਗੁਰੂ ਘਰ 'ਚ ਆਇਆ ਹੈਗਾ, ਪਹੁੰਚਿਆ ਹੈਗਾ ਦੂਰੋਂ ਚੱਲ ਕੇ, ਉਹਦਾ ਮਕਸਦ ਸਿਰਫ ਇਹੀ ਹੈ ਕਿ ਉਸ ਰੰਗਲੇ ਸੱਜਣ ਨੂੰ ਸਲੂਟ ਕੀਤਾ ਜਾਵੇ ਤੇ ਉਹਦੀਆਂ ਯਾਦਾਂ ਨੂੰ ਤਾਜ਼ਾ ਕੀਤਾ ਜਾਵੇ।
ਬੜੇ ਲੋਕਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਜਦੋਂ ਪਾਤਰ ਸਾਹਿਬ ਨਾਲ ਬਹਿੰਦੇ ਸੀ ਨਾ, ਏਦਾਂ ਲੱਗਦਾ ਸੀ ਉਹਨਾਂ ਦੀ ਗੱਲਾਂ ਸੁਣ ਕੇ ਆਪਾਂ ਬੁੱਕ ਪੜ੍ਹ ਲਈ ਕੋਈ ਪੂਰੀ, ਸਾਨੂੰ ਬੁੱਕ ਪੜ੍ਹਨ ਦੀ ਲੋੜ ਨਹੀਂ।
ਦੇਖੋ, ਮੇਰੀਆਂ ਤਾਂ ਅਨੇਕਾਂ ਹੀ ਯਾਦਾਂ ਉਹਨਾਂ ਨਾਲ ਜੁੜੀਆਂ ਹੋਈਆਂ ਨੇ ਤੇ ਪਾਤਰ ਸਾਹਿਬ ਨੇ ਹਮੇਸ਼ਾ ਹੀ ਅਹ, ਕਹਿੰਦੇ ਨੇ ਅੱਛੀਆਂ ਗੱਲਾਂ ਕੀਤੀਆਂ, ਅੱਛਾ ਗਾਈਡ ਕੀਤਾ, ਇੱਕ ਵੱਡੇ ਭਰਾ ਦੇ ਹੋਣ ਦੇ ਨਾਲ ਅਪਣੱਤ ਦਿੱਤੀ। ਸੋ I never forget.
ਕੋਈ ਏਦਾਂ ਦੀ ਕੋਈ ਗੱਲ ਹੈਗੀ ਕਿ ਜਿਹੜੀ ਪੰਮੀ ਬਾਈ ਦੀ ਉਹਨਾਂ ਨੂੰ ਵਧੀਆ ਲੱਗਦੀ ਹੁੰਦੀ ਸੀ?
ਬੜੀਆਂ ਗੱਲਾਂ ਨੇ, ਮੈਂ ਹੁਣ ਇੱਥੇ ਕਿੰਨੀਆਂ ਕੁ ਬੋਲਾਂ, ਕੋਈ ਮਾਹੌਲ ਇਸ ਤਰ੍ਹਾਂ ਦਾ ਹੈਗਾ ਤੇ ਫਿਰ ਕਦੇ ਬੈਠ ਕੇ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਸਰ। ਅਲਾਪ ਸਿਕੰਦਰ ਜੀ ਪਹੁੰਚੇ ਨੇ ਸੁਰਜੀਤ ਪਾਤਰ ਜੀ ਦੀ ਅੰਤਿਮ ਅਰਦਾਸ ਤੇ, ਤਾਂ ਤੁਹਾਡੇ ਵੱਲੋਂ ਇੱਕ ਭਾਵੁਕ ਪੋਸਟ ਵੀ ਸਾਂਝੀ ਕੀਤੀ ਗਈ ਸੀ, ਲਾਈਨਾਂ ਬੋਲੀਆਂ ਗਈਆਂ ਸੀ, ਤੇ ਇੱਕ ਕੀ ਯਾਦ ਆਈ ਸੀ ਮਨ ਵਿੱਚ ਜਦੋਂ ਸੁਰਜੀਤ ਪਾਤਰ ਜੀ ਦੀ ਖਬਰ ਸੁਣੀ ਸੀ ਪਹਿਲੀ ਵਾਰ?
ਸਭ ਤੋਂ ਵੱਡੀ ਗੱਲ ਤਾਂ ਜੀ ਉਹਨਾਂ ਨਾਲ ਜਿੰਨੀਆਂ ਪੂਰੇ ਪੰਜਾਬ ਦੀਆਂ ਮੈਮਰੀਜ਼ ਨੇ, ਬੱਚੇ ਬੱਚੇ ਦੀਆਂ ਮੈਮਰੀਜ਼ ਨੇ, ਕਿਉਂਕਿ ਸਾਡੇ ਸਿਲੇਬਸ ਤੋਂ ਲੈ ਕੇ, ਸਾਡੇ ਸਕੂਲ ਦੇ ਸਿਲੇਬਸ ਤੋਂ ਲੈ ਕੇ ਜ਼ਿੰਦਗੀ ਦੇ ਸਿਲੇਬਸ ਤੱਕ, ਜਿੱਥੇ ਜਿੱਥੇ ਪਾਤਰ ਸਾਹਿਬ ਦੀਆਂ ਪੰਕਤੀਆਂ, ਉਹਨਾਂ ਦੀਆਂ ਰਚਨਾਵਾਂ ਜਿੱਥੇ ਜਿੱਥੇ ਸਾਨੂੰ ਕੰਮ ਆਈਆਂ, ਮੇਰੇ ਨਾਲ ਮੈਨੂੰ ਨਹੀਂ ਲੱਗਦਾ ਕਿ ਅਸੀਂ ਬਿਆਨ ਵੀ ਕਰ ਸਕਦੇ ਹਾਂ ਕਿ ਉਹ ਸਾਡੇ ਲਈ ਕਿੰਨੀਆਂ ਪ੍ਰੈਸ਼ੀਅਸ ਨੇ। ਸੋ ਮੇਰੀ ਉਹਨਾਂ ਨਾਲ ਜਿੰਨੀਆਂ ਮੁਲਾਕਾਤਾਂ ਹੋਣੀਆਂ ਪੋਸੀਬਲ ਹੋਈਆਂ, ਅਹ ਉਨੀ ਵਾਰੀ ਮੈਂ ਰਹਿ ਗਿਆ ਮਿਲਣ ਤੋਂ ਉਹਨਾਂ ਨੂੰ, ਕਿਉਂਕਿ ਜਦੋਂ ਜਦੋਂ ਆਹਮਣੇ ਸਾਹਮਣੇ ਕਿਤੇ ਸਟੇਜਿਸ ਤੇ, ਸਮਾਗਮ ਤੇ ਫਾਦਰ ਸਾਹਿਬ ਨਾਲ ਕਦੇ ਵੀ ਕਿਤੇ ਉਹਨਾਂ ਦੇ ਹੁੰਦੇ ਹੋਏ ਜਦੋਂ ਵੀ ਮੁਲਾਕਾਤ ਹੋਈ ਤਾਂ ਬਸ ਇੱਕ ਦੂਰੋਂ ਉਹਨਾਂ ਦੇ ਦਰਸ਼ਨ ਕੀਤੇ, ਕਦੇ ਉਹਨਾਂ ਦੇ ਕੋਲ ਜਾ ਕੇ ਗੱਲ ਨਾ ਕਰ ਪਾਇਆ। ਔਰ ਜਿਵੇਂ ਮੈਂ ਦੱਸਿਆ ਸੀਗਾ ਆਪਣੀ ਪੋਸਟ ਦੇ ਵਿੱਚ ਵੀ ਕਿ ਮੇਰੇ ਫਾਦਰ ਸਾਹਿਬ ਦੇ ਭੋਗ ਵਾਲੇ ਦਿਨ ਉਹਨਾਂ ਨੇ ਮੈਨੂੰ ਬਹੁਤ ਆਸ਼ੀਰਵਾਦ ਦਿੱਤਾ, ਮੈਨੂੰ ਦੁਆਵਾਂ ਦਿੱਤੀਆਂ, ਔਰ ਮੈਂ ਸੋਚਿਆ ਨਹੀਂ ਸੀਗਾ ਕਿ ਮੇਰੀ ਪਹਿਲੀ ਤੇ ਆਖਰੀ ਮੁਲਾਕਾਤ ਹੋਊਗੀ ਔਰ ਅੱਜ ਦੇ ਦਿਨ ਮੈਨੂੰ ਇਹ ਦਿਨ ਆਉਣਾ ਪੈਣਾ ਇੱਥੇ ਵੀ, ਉਹਨਾਂ ਦੀ ਉਹਨਾਂ ਦੀ ਅੰਤਿਮ ਅਰਦਾਸ ਤੇ ਮੈਨੂੰ ਅੱਜ ਆਉਣਾ ਪੈਣਾ। ਸੋਚਿਆ ਨਹੀਂ ਸੀ ਕਦੇ। ਸੋ ਬਹੁਤ ਜ਼ਿਆਦਾ ਹਰਟ ਵੀ ਇਸ ਗੱਲ ਤੋਂ, ਔਰ ਇਸ ਗੱਲ ਦਾ ਦੁੱਖ ਹੈ, ਰਿਗਰੈਟ ਹੈ ਕਿ ਉਹਨਾਂ ਨਾਲ ਬੈਠ ਕੇ ਉਹ ਦੋ ਸ਼ਬਦ ਸਾਂਝੇ ਨਾ ਕਰ ਪਾਇਆ। ਬਹੁਤ ਵੱਡਾ ਦੁੱਖ ਹੈ ਜੀ।
ਤਾਂ ਫਾਦਰ ਸਾਹਿਬ ਦੇ ਭੋਗ ਤੇ ਆਏ ਸੀ ਤਾਂ ਉਸ ਟਾਈਮ ਤਾਂ ਤੁਹਾਨੂੰ ਆਪ ਨੂੰ ਹੀ ਨਹੀਂ ਹੋਣਾ ਕਿ, ਕਿਉਂਕਿ ਅੱਜ ਤੁਸੀਂ ਉਹਨਾਂ ਦੇ ਭੋਗ ਤੋਂ ਆਏ ਹੋ, ਉਹ ਵੇਲਾ ਤੇ ਇੱਕ ਅੱਜ ਦਾ ਵੇਲਾ, ਇੱਕ ਰੀਝ ਰਹਿ ਗਈ ਦਿਲ ਵਿੱਚ।
ਜੀ ਬਿਲਕੁਲ ਬਿਲਕੁਲ, ਮੈਂ ਉਹਨਾਂ ਦੇ ਬੇਟਿਆਂ ਦੇ ਨਾਲ ਰਿਲੇਟ ਕਰ ਪਾ ਰਿਹਾ, ਵੱਡੇ ਭਾਜੀ ਉਹਨਾਂ ਨਾਲ, ਮਨਰਾਜ ਭਾਜੀ ਉਹਨਾਂ ਨਾਲ, ਸਾਰਿਆਂ ਨਾਲ ਹੀ, ਪੂਰੀ ਫੈਮਿਲੀ ਨਾਲ ਰਿਲੇਟ ਕਰ ਪਾ ਰਿਹਾ ਕਿ ਉਹਨਾਂ ਨੂੰ ਇਸ ਵਕਤ ਕਿੱਦਾਂ ਫੀਲ ਹੁੰਦਾ ਹੋਵੇਗਾ। ਜੇ ਮੈਂ ਉਹਨਾਂ ਨੂੰ ਜਾ ਕੇ ਅੱਜ ਹੌਸਲਾ ਦਊਂਗਾ ਤਾਂ ਮੈਂ ਇਹੀ ਕਹਿ ਸਕਦਾ ਕਿ ਤੁਹਾਡਾ ਇਹ ਦਰਦ ਮੈਂ ਜਾਣਦਾ, ਸਮਝਦਾ, ਮੈਂ ਹੰਢਾ ਚੁੱਕਿਆ। ਸੋ ਮੇਰੇ ਤੋਂ ਮੈਂ ਹੀ ਉਹਨਾਂ ਨੂੰ ਹੌਸਲਾ ਦੇ ਸਕਦਾ ਕਿ ਉਹਨਾਂ ਦੀ ਜਗ੍ਹਾ ਤੇ ਮੈਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਰਹਿ ਚੁੱਕਿਆ। ਸੋ ਜੋ ਮੈਂ ਸਿੱਖਿਆ, ਜੋ ਮੈਂ ਸਮਝਿਆ, ਉਹ ਮੈਂ ਉਹਨਾਂ ਨੂੰ ਸਮਝਾਊਂਗਾ। ਔਰ ਮੇਰੇ ਤੋਂ ਵੱਡੇ ਨੇ, ਮੇਰੇ ਤੋਂ ਸਿਆਣੇ ਨੇ, ਉਹ ਜਿਸ ਬਾਪ ਦੀ ਔਲਾਦ ਨੇ, ਪ੍ਰਮਾਤਮਾ ਨੇ ਉਹਨਾਂ ਨੂੰ ਬਹੁਤ ਸੂਝ ਦਿੱਤੀ ਹੋਈ ਹੈ ਚੀਜ਼ ਦੀ ਔਰ ਜ਼ਿੰਦਗੀ ਜੀਣ ਦੀ, ਸਮਾਜ 'ਚ ਵਿਚਰਨ ਦੀ। ਬਾਕੀ ਪਾਤਰ ਸਾਹਿਬ ਦੀ ਛਤਰ ਛਾਇਆ 'ਚ ਰਹਿ ਕੇ ਕੋਈ ਐਸਾ ਬੰਦਾ ਹੋ ਨਹੀਂ ਸਕਦਾ ਜਿਹਨੂੰ ਨਾ ਦੁਨੀਆ ਜੀਣ ਦੀ ਸੋਝੀ ਆਈ ਹੋਵੇ। ਸੋ ਜ਼ਿੰਦਗੀ ਜੀਣ ਦੀ ਸੋਝੀ ਨਾ ਆਈ ਹੋਵੇ।
ਪਾਤਰ ਸਾਹਿਬ ਦੀ ਸੋਚ ਨੂੰ ਅੱਗੇ ਰੱਖੋਗੇ ਇੰਡਸਟਰੀ ਵਿੱਚ ਕਾਇਮ, ਜਿੱਦਾਂ ਦੀ ਉਹ ਚਾਹੁੰਦੇ ਸੀ?
ਮੇਰੀ ਤਾਂ ਹਮੇਸ਼ਾ ਕੋਸ਼ਿਸ਼ ਸੀਗੀ ਜੀ, ਜਦੋਂ ਜਦੋਂ ਕਿਤੇ ਪਾਤਰ ਸਾਹਿਬ ਦੀ ਰਚਨਾਵਾਂ ਗਾਉਣ ਦਾ ਮੌਕਾ ਮਿਲੇ, ਮੈਂ ਤਾਂ ਮੌਕਾ ਛੱਡਦਾ ਹੀ ਨਹੀਂ ਸੀ। ਮੇਰੀ ਕੋਸ਼ਿਸ਼ ਹੁੰਦੀ ਸੀ। ਸੋ ਮੈਂ ਚਾਹੁੰਦਾ ਵੀ ਉਹਨਾਂ ਦੇ ਹੁੰਦੇ ਹੋਏ ਵੀ ਔਰ ਉਹਨਾਂ ਦੇ ਜਾਣ ਤੋਂ ਬਾਵਜੂਦ ਵੀ ਸਾਡੀ ਸਾਰਿਆਂ ਦੀ ਇਹ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਉਹਨਾਂ ਦੇ ਸਾਹਿਤ ਨੂੰ ਦੁਨੀਆ 'ਚ ਜ਼ਿੰਦਾ ਰੱਖਿਆ ਜਾਵੇ, ਚਾਹੇ ਸੁਰ ਕਲਾਮ ਰਾਹੀਂ, ਚਾਹੇ ਉਹਨਾਂ ਨੂੰ ਉਹਨਾਂ ਦੀ ਰਚਨਾਵਾਂ ਨੂੰ ਬੋਲ ਕੇ, ਪੜ੍ਹ ਕੇ, ਸੁਣਾ ਕੇ, ਪਾਤਰ ਸਾਹਿਬ ਨੂੰ ਉਹਨਾਂ ਦੀ ਰਚਨਾਵਾਂ ਥਰੂ ਜ਼ਿੰਦਾ ਰੱਖਿਆ ਜਾਵੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ। Thank you.
ਬਹੁਤ ਬਹੁਤ ਸ਼ੁਕਰੀਆ।
ਬੇਸ਼ੱਕ ਜੀ, ਪਾਤਰ ਸਾਹਿਬ ਉਹ ਸ਼ਖਸ ਸੀਗੇ ਅਹ, ਜਿਨ੍ਹਾਂ ਨੇ ਪੰਜਾਬੀ ਸਾਹਿਤ ਨੂੰ ਇੱਕ ਨਵਾਂ ਆਯਾਮ ਦਿੱਤਾ, ਨਵੀਂ ਉਚਾਈ ਦਿੱਤੀ, ਇੱਕ ਨਵਾਂ ਮਾਇਨਾ ਦਿੱਤਾ। ਤੇ ਇਹੋ ਜਿਹੇ ਲੋਕ ਜਦੋਂ ਦੁਨੀਆ ਤੇ ਜਾਂਦੇ, ਦੁਨੀਆ ਤੋਂ ਜਾਂਦੇ ਆ, ਦੁੱਖ ਤਾਂ ਆਬਵੀਅਸਲੀ ਹੁੰਦਾ ਹੀ ਹੈ। ਸਾਡੇ ਪਿਤਾ ਦੀ ਏਜ ਦੇ ਸੀਗੇ, ਪਿਤਾ ਦੇ ਨਾਲ ਉਹਨਾਂ ਦਾ ਬਹੁਤ ਕੰਮ ਕੀਤਾ ਮੇਰੇ ਫਾਦਰ ਸਾਹਿਬ ਨਾਲ, ਔਰ ਮੇਰਾ ਵੀ ਸੁਭਾਗ ਰਿਹਾ ਕਿ ਮੈਂ ਵੀ ਉਹਨਾਂ ਦੀ ਲਿਖੀ ਇੱਕ ਰਚਨਾ ਰਿਕਾਰਡ ਕੀਤੀ, ਜੋਰਾ ਦਸ ਨੰਬਰੀਆ ਫਿਲਮ ਫਰਸਟ ਪਾਰਟ ਜਦੋਂ ਆਇਆ ਸੀ, ਤੇ ਉਹਨਾਂ ਦੀ ਲਿਖੀ ਇੱਕ ਗਜ਼ਲ ਸੀਗੀ ਜੋ ਮੈਂ ਉਸ ਚ ਜਿਹਨੂੰ ਮੈਂ ਕੰਪੋਜ਼ ਕੀਤਾ ਸੀ, ਮਿਊਜ਼ਿਕ ਦਿੱਤਾ ਸੀ, ਸ਼ਾਜ਼ੀਆ ਮਨਜ਼ੂਰ ਨੇ ਗਾਇਆ ਸੀ ਉਹਨੂੰ। ਤੇ ਜਿੰਨੇ ਸ਼ਬਦ ਕਹੀਏ ਓਨੇ ਥੋੜੇ ਆ ਜੀ, ਮਤਲਬ ਕੋਈ ਹੈ ਹੀ ਨਹੀਂ, ਐਡਜੈਕਟਿਵਸ ਹੀ ਨਹੀਂ ਬਣੇ ਇਹਨਾਂ ਦੇ ਲਈ।
ਕਹਿੰਦੇ ਕਿ ਉਹਨਾਂ ਦਾ ਕੱਦ ਭਾਵੇਂ ਛੋਟਾ ਸੀ, ਕਿਰਦਾਰ ਇੰਨਾ ਵੱਡਾ ਸੀ ਕਿ ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਸ਼ਬਦਾਂ 'ਚ ਉਹ ਬਿਆਨ ਹੋ ਹੀ ਨਹੀਂ ਸਕਦੇ, ਕਿਉਂਕਿ ਜਿਹੜੇ ਸ਼ਬਦ ਉਹ ਲਿਖ ਗਏ, ਉਹ ਸ਼ਬਦ ਨਾਰਮਲ ਇਨਸਾਨ ਸੋਚ ਵੀ ਨਹੀਂ ਸਕਦਾ। ਜੋ ਉਹਨਾਂ ਦੀ ਜੋ ਉਹਨਾਂ ਦਾ ਸ਼ੈਲੀ ਸੀਗੀ, ਜੋ ਉਹਨਾਂ ਦਾ ਗੱਲਾਂ ਨੂੰ ਕਹਿਣ ਦਾ ਤਰੀਕਾ ਸੀਗਾ, ਉਹ ਉਹ ਆਮ ਆਮ ਇਨਸਾਨ ਉਹ ਸ਼ੈਲੀ ਨਹੀਂ ਲਿਖ ਸਕਦਾ, ਸੋਚ ਵੀ ਨਹੀਂ ਸਕਦਾ।
ਤੁਸੀਂ ਉਹਨਾਂ ਦੀ ਕਵਿਤਾ ਗਾਈ, ਇੱਕ ਖੁਸ਼ਕਿਸਮਤ ਸਮਝਦੇ ਹੋ ਆਪਣੇ ਆਪ ਨੂੰ?
ਬਿਲਕੁਲ ਜੀ, ਬਿਲਕੁਲ। ਇਸ ਤੋਂ ਵੱਧ ਖੁਸ਼ਕਿਸਮਤ ਕੌਣ ਹੋਏਗਾ ਜੇ ਮੈਂ ਉਹਨਾਂ ਦੀ ਲਿਖੀ ਰਚਨਾ ਨੂੰ ਮਿਊਜ਼ਿਕ ਦਿੱਤਾ, ਕੰਪੋਜ਼ ਕੀਤਾ, ਗਾਇਆ ਸ਼ਾਜ਼ੀਆ ਮਨਜ਼ੂਰ ਨੇ ਸੀ, ਤੇ ਮੇਰੇ ਧੰਨਭਾਗ ਨੇ ਮੈਨੂੰ ਇਦਾਂ ਦਾ ਮੌਕਾ ਮਿਲਿਆ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਲਈ।
ਪੰਜਾਬ ਦੇ ਮਹਾਨ ਸ਼ਾਇਰ ਡਾਕਟਰ ਸੁਰਜੀਤ ਪਾਤਰ ਜੀ ਨੂੰ ਅੱਜ ਅਸੀਂ ਸ਼ਰਧਾਂਜਲੀ ਭੇਟ ਕਰਨ ਆਏ ਹਾਂ। ਉਹ ਮਹਾਨ ਸ਼ਾਇਰ ਸੀ, ਪੂਰੇ ਦੁਨੀਆ ਦੇ ਪੰਜਾਬੀ ਦੇ ਸ਼ਾਇਰ, ਤੇ ਮੈਂ ਕੋਸ਼ਿਸ਼ ਕਰਨੀ ਹੈ ਵੀ ਸ਼ੇਰ ਰਾਹੀਂ ਇੱਕ ਮਹਾਨ ਸ਼ਾਇਰ ਨੂੰ ਸ਼ਰਧਾਂਜਲੀ ਭੇਟ ਕਰਾਂ। ਮਾਂ ਬੋਲੀ ਦਾ ਚਮੁਖੀਆ ਦੀਵਾ, ਮਾਂ ਬੋਲੀ ਦਾ ਚਮੁਖੀਆ ਦੀਵਾ, ਲਟ ਲਟ ਬਲਦਾ ਬੁੱਝ ਗਿਆ। ਤਲਵੰਡੀ ਵਰਗੇ ਉਡੀਕਣ ਪਾਤਰ, ਦੱਸ ਤੂੰ ਕਿੱਥੇ ਰੁੱਝ ਗਿਆ। ਤਲਵੰਡੀ ਵਰਗੇ ਉਡੀਕਣ ਪਾਤਰ, ਦੱਸ ਤੂੰ ਕਿੱਥੇ ਰੁੱਝ ਗਿਆ। ਮਿੱਤਰਾਂ ਦਾ ਉਹ ਮੀਤ ਤੁਰ ਗਿਆ, ਸਦਾ ਵਾਸਤੇ ਸੁਰਜੀਤ ਤੁਰ ਗਿਆ। ਮਿੱਤਰਾਂ ਦਾ ਉਹ ਮੀਤ ਤੁਰ ਗਿਆ, ਸਦਾ ਵਾਸਤੇ ਸੁਰਜੀਤ ਤੁਰ ਗਿਆ। ਮਾਂ ਬੋਲੀ ਦਾ ਲਾਡਲਾ ਪਾਤਰ ਲੋਹੜੇ ਦੀ ਕਰ ਪ੍ਰੀਤ ਤੁਰ ਗਿਆ। ਮਾਂ ਬੋਲੀ ਦਾ ਲਾਡਲਾ ਪਾਤਰ ਲੋਹੜੇ ਦੀ ਕਰ ਪ੍ਰੀਤ ਤੁਰ ਗਿਆ। ਆਹ ਸ਼ੇਰ ਦੇਖਣਾ। ਨਿਮਰਤਾ ਸਾਦਗੀ ਹਲੀਮੀ ਦੀ ਮੂੰਹ ਬੋਲਦੀ ਤਸਵੀਰ ਸੀ ਪਾਤਰ। ਨਿਮਰਤਾ ਸਾਦਗੀ ਹਲੀਮੀ ਦੀ ਮੂੰਹ ਬੋਲਦੀ ਤਸਵੀਰ ਸੀ ਪਾਤਰ। ਕਾਵਿ ਉਡਾਰੀ ਜਦੋਂ ਸੀ ਭਰਦਾ, ਕਰਦਾ ਤਲਵੰਡੀ ਅਖੀਰ ਸੀ ਪਾਤਰ, ਕਰਦਾ ਅਮਰੀਕ ਅਖੀਰ ਸੀ ਪਾਤਰ। ਮੈਂ ਸਿਰ ਝੁਕਾਉਣਾ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਸ਼ਰਧਾ ਤੇ ਸਤਿਕਾਰ ਵਿੱਚ। ਅਮਰੀਕ ਸਿੰਘ ਤਲਵੰਡੀ।
ਸੰਸਕਾਰ ਤੇ ਵੀ ਪਹੁੰਚੇ ਸੀ, ਅੱਜ ਭੋਗ ਤੇ ਵੀ ਪਹੁੰਚੇ ਹੋ। ਕਿਵੇਂ ਦੇਖਦੇ ਹੋ ਕਿ ਜਿਸ ਨਾਲ ਬਹਿ ਕੇ ਕਦੀ ਗੱਲਾਂ ਕੀਤੀਆਂ ਹੁੰਦੀਆਂ, ਉਹਦੀ ਭੋਗ ਤੇ ਆਏ ਅੱਜ, ਕਿਵੇਂ ਦੀ ਕਿਵੇਂ ਦਾ ਮਹਿਸੂਸ ਹੁੰਦਾ?
ਦੇਖੋ, ਇੱਕ ਰੰਗਲੇ ਸੱਜਣ ਨੂੰ, ਇੱਕ ਵੱਡੇ ਭਰਾ ਨੂੰ, ਇੱਕ ਵੱਡੇ ਦਾਨਿਸ਼ਮੰਦ ਬੰਦੇ ਨੂੰ ਅੱਜ ਉਹਨਾਂ ਦੀ ਅੰਤਮ ਅਰਦਾਸ 'ਚ ਸ਼ਾਮਲ ਹੋਣ ਲਈ ਆਇਆ, ਸਲੂਟ ਕਰਨ ਆਇਆ। ਉਹਨਾਂ ਦੀਆਂ ਜੋ ਉਹਨਾਂ ਨੇ ਇਸ ਸਮਾਜ ਦੇ ਵਿੱਚ ਰਹਿ ਕੇ ਵਿਚਰੇ ਨੇ, ਜੋ ਕੰਮ ਕੀਤੇ ਨੇ, ਜਿਸ ਤਰ੍ਹਾਂ ਦੀਆਂ ਲਿਖਤਾਂ ਲਿਖੀਆਂ ਨੇ, ਜੋ ਸਾਹਿਤ ਸਾਨੂੰ ਲੋਕਾਂ ਨੂੰ ਦਿੱਤਾ ਹੈ ਪੰਜਾਬੀਆਂ ਨੂੰ, ਉਹ ਕਦੇ ਵੀ ਇਸ ਕੈਨਵਸ ਚੋਂ ਅਲੋਪ ਨਹੀਂ ਹੋਊਗਾ। ਸਦਾ ਸੁਰਜੀਤ ਪਾਤਰ ਦਾ ਨਾਮ ਗੂੰਜੂਗਾ ਤੇ ਪਾਤਰ ਸਾਹਿਬ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਰਹੀ ਹੈ ਸਾਡੀ ਮਾਂ ਬੋਲੀ ਦੇ ਲਈ, ਸਾਡੇ ਪੰਜਾਬ ਦੇ ਲਈ, ਸਾਡੀ ਪੰਜਾਬੀਅਤ ਦੇ ਲਈ। ਸੇ ਅੱਜ ਉਸ ਰੰਗਲੇ ਸੱਜਣ ਨੂੰ ਅਰਦਾਸ ਕਰਨ ਆਇਆ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਇੱਕ ਅਜਿਹੀ ਯਾਦ ਜੋ ਕਹਿੰਦੇ ਸੀ ਕਿ ਮੈਂ ਪੰਜਾਬੀ ਇੰਡਸਟਰੀ ਵਿੱਚ ਇਹ ਬਦਲਾਵ ਦੇਖਣਾ ਚਾਹੁੰਦਾ ਆਉਣ ਵਾਲੇ ਟਾਈਮ 'ਚ, ਕਹਿੰਦੇ ਸੀ ਕੁਛ?
ਦੇਖੋ, ਉਹਨਾਂ ਦੀ ਹਮੇਸ਼ਾ ਇਹੀ ਇਸੇ ਗੱਲ ਦੇ ਉੱਤੇ ਤਤਪਰ ਰਹਿੰਦੇ ਸੀ ਕਿ ਕੁਛ ਨਾ ਕੁਛ ਕੀਤਾ ਜਾਵੇ, ਪੰਜਾਬ ਲਈ ਕੀਤਾ ਜਾਵੇ, ਪੰਜਾਬੀਅਤ ਲਈ ਕੀਤਾ ਜਾਵੇ, ਪੰਜਾਬੀ ਜ਼ਬਾਨ ਲਈ ਕੀਤਾ ਜਾਵੇ। ਤੇ ਉਹਨਾਂ ਨੇ ਸਾਰੀ ਆਪਦੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਪੰਜਾਬੀਅਤ ਦੇ ਲੇਖੇ ਲਾਈ ਹੈ। ਸੋ ਅੱਜ ਜਿਹੜਾ ਹਜੂਮ ਹੈ ਜਿਹੜਾ ਹੈ ਉਹਨਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਅੱਜ ਇੱਥੇ ਗੁਰੂ ਘਰ 'ਚ ਆਇਆ ਹੈਗਾ, ਪਹੁੰਚਿਆ ਹੈਗਾ ਦੂਰੋਂ ਚੱਲ ਕੇ, ਉਹਦਾ ਮਕਸਦ ਸਿਰਫ ਇਹੀ ਹੈ ਕਿ ਉਸ ਰੰਗਲੇ ਸੱਜਣ ਨੂੰ ਸਲੂਟ ਕੀਤਾ ਜਾਵੇ ਤੇ ਉਹਦੀਆਂ ਯਾਦਾਂ ਨੂੰ ਤਾਜ਼ਾ ਕੀਤਾ ਜਾਵੇ।
ਬੜੇ ਲੋਕਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਜਦੋਂ ਪਾਤਰ ਸਾਹਿਬ ਨਾਲ ਬਹਿੰਦੇ ਸੀ ਨਾ, ਏਦਾਂ ਲੱਗਦਾ ਸੀ ਉਹਨਾਂ ਦੀ ਗੱਲਾਂ ਸੁਣ ਕੇ ਆਪਾਂ ਬੁੱਕ ਪੜ੍ਹ ਲਈ ਕੋਈ ਪੂਰੀ, ਸਾਨੂੰ ਬੁੱਕ ਪੜ੍ਹਨ ਦੀ ਲੋੜ ਨਹੀਂ।
ਦੇਖੋ, ਮੇਰੀਆਂ ਤਾਂ ਅਨੇਕਾਂ ਹੀ ਯਾਦਾਂ ਉਹਨਾਂ ਨਾਲ ਜੁੜੀਆਂ ਹੋਈਆਂ ਨੇ ਤੇ ਪਾਤਰ ਸਾਹਿਬ ਨੇ ਹਮੇਸ਼ਾ ਹੀ ਅਹ, ਕਹਿੰਦੇ ਨੇ ਅੱਛੀਆਂ ਗੱਲਾਂ ਕੀਤੀਆਂ, ਅੱਛਾ ਗਾਈਡ ਕੀਤਾ, ਇੱਕ ਵੱਡੇ ਭਰਾ ਦੇ ਹੋਣ ਦੇ ਨਾਲ ਅਪਣੱਤ ਦਿੱਤੀ। ਸੋ ਆਈ ਨੈਵਰ ਫੋਰਗੇਟ।
ਕੋਈ ਏਦਾਂ ਦੀ ਕੋਈ ਗੱਲ ਹੈਗੀ ਕਿ ਜਿਹੜੀ ਪੰਮੀ ਬਾਈ ਦੀ ਉਹਨਾਂ ਨੂੰ ਵਧੀਆ ਲੱਗਦੀ ਹੁੰਦੀ ਸੀ?
ਬੜੀਆਂ ਗੱਲਾਂ ਨੇ, ਮੈਂ ਹੁਣ ਇੱਥੇ ਕਿੰਨੀਆਂ ਕੁ ਬੋਲਾਂ, ਕੋਈ ਮਾਹੌਲ ਇਸ ਤਰ੍ਹਾਂ ਦਾ ਹੈਗਾ ਤੇ ਫਿਰ ਕਦੇ ਬੈਠ ਕੇ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਸਰ। ਅਲਾਪ ਸਿਕੰਦਰ ਜੀ ਪਹੁੰਚੇ ਨੇ ਸੁਰਜੀਤ ਪਾਤਰ ਜੀ ਦੀ ਅੰਤਿਮ ਅਰਦਾਸ ਤੇ, ਤਾਂ ਤੁਹਾਡੇ ਵੱਲੋਂ ਇੱਕ ਭਾਵੁਕ ਪੋਸਟ ਵੀ ਸਾਂਝੀ ਕੀਤੀ ਗਈ ਸੀ, ਲਾਈਨਾਂ ਬੋਲੀਆਂ ਗਈਆਂ ਸੀ, ਤੇ ਇੱਕ ਕੀ ਯਾਦ ਆਈ ਸੀ ਮਨ ਵਿੱਚ ਜਦੋਂ ਸੁਰਜੀਤ ਪਾਤਰ ਜੀ ਦੀ ਖਬਰ ਸੁਣੀ ਸੀ ਪਹਿਲੀ ਵਾਰ?
ਸਭ ਤੋਂ ਵੱਡੀ ਗੱਲ ਤਾਂ ਜੀ ਉਹਨਾਂ ਨਾਲ ਜਿੰਨੀਆਂ ਪੂਰੇ ਪੰਜਾਬ ਦੀਆਂ ਮੈਮਰੀਜ਼ ਨੇ, ਬੱਚੇ ਬੱਚੇ ਦੀਆਂ ਮੈਮਰੀਜ਼ ਨੇ, ਕਿਉਂਕਿ ਸਾਡੇ ਸਿਲੇਬਸ ਤੋਂ ਲੈ ਕੇ, ਸਾਡੇ ਸਕੂਲ ਦੇ ਸਿਲੇਬਸ ਤੋਂ ਲੈ ਕੇ ਜ਼ਿੰਦਗੀ ਦੇ ਸਿਲੇਬਸ ਤੱਕ, ਜਿੱਥੇ ਜਿੱਥੇ ਪਾਤਰ ਸਾਹਿਬ ਦੀਆਂ ਪੰਕਤੀਆਂ, ਉਹਨਾਂ ਦੀਆਂ ਰਚਨਾਵਾਂ ਜਿੱਥੇ ਜਿੱਥੇ ਸਾਨੂੰ ਕੰਮ ਆਈਆਂ, ਮੇਰੇ ਨਾਲ ਮੈਨੂੰ ਨਹੀਂ ਲੱਗਦਾ ਕਿ ਅਸੀਂ ਬਿਆਨ ਵੀ ਕਰ ਸਕਦੇ ਹਾਂ ਕਿ ਉਹ ਸਾਡੇ ਲਈ ਕਿੰਨੀਆਂ ਪ੍ਰੈਸ਼ੀਅਸ ਨੇ। ਸੋ ਮੇਰੀ ਉਹਨਾਂ ਨਾਲ ਜਿੰਨੀਆਂ ਮੁਲਾਕਾਤਾਂ ਹੋਣੀਆਂ ਪੋਸੀਬਲ ਹੋਈਆਂ, ਉਨੀ ਵਾਰੀ ਮੈਂ ਰਹਿ ਗਿਆ ਮਿਲਣ ਤੋਂ ਉਹਨਾਂ ਨੂੰ, ਕਿਉਂਕਿ ਜਦੋਂ ਜਦੋਂ ਆਹਮਣੇ ਸਾਹਮਣੇ ਕਿਤੇ ਸਟੇਜਿਸ ਤੇ, ਸਮਾਗਮ ਤੇ ਫਾਦਰ ਸਾਹਿਬ ਨਾਲ ਕਦੇ ਵੀ ਕਿਤੇ ਉਹਨਾਂ ਦੇ ਹੁੰਦੇ ਹੋਏ ਜਦੋਂ ਵੀ ਮੁਲਾਕਾਤ ਹੋਈ ਤਾਂ ਬਸ ਇੱਕ ਦੂਰੋਂ ਉਹਨਾਂ ਦੇ ਦਰਸ਼ਨ ਕੀਤੇ, ਕਦੇ ਉਹਨਾਂ ਦੇ ਕੋਲ ਜਾ ਕੇ ਗੱਲ ਨਾ ਕਰ ਪਾਇਆ। ਔਰ ਜਿਵੇਂ ਮੈਂ ਦੱਸਿਆ ਸੀਗਾ ਆਪਣੀ ਪੋਸਟ ਦੇ ਵਿੱਚ ਵੀ ਕਿ ਮੇਰੇ ਫਾਦਰ ਸਾਹਿਬ ਦੇ ਭੋਗ ਵਾਲੇ ਦਿਨ ਉਹਨਾਂ ਨੇ ਮੈਨੂੰ ਬਹੁਤ ਆਸ਼ੀਰਵਾਦ ਦਿੱਤਾ, ਮੈਨੂੰ ਦੁਆਵਾਂ ਦਿੱਤੀਆਂ, ਔਰ ਮੈਂ ਸੋਚਿਆ ਨਹੀਂ ਸੀਗਾ ਕਿ ਮੇਰੀ ਪਹਿਲੀ ਤੇ ਆਖਰੀ ਮੁਲਾਕਾਤ ਹੋਊਗੀ ਔਰ ਅੱਜ ਦੇ ਦਿਨ ਮੈਨੂੰ ਇਹ ਦਿਨ ਆਉਣਾ ਪੈਣਾ ਇੱਥੇ ਵੀ, ਉਹਨਾਂ ਦੀ ਉਹਨਾਂ ਦੀ ਅੰਤਿਮ ਅਰਦਾਸ ਤੇ ਮੈਨੂੰ ਅੱਜ ਆਉਣਾ ਪੈਣਾ, ਸੋਚਿਆ ਨਹੀਂ ਸੀ ਕਦੇ। ਸੋ ਬਹੁਤ ਜ਼ਿਆਦਾ ਹਰਟ ਵੀ ਇਸ ਗੱਲ ਤੋਂ ਔਰ ਇਸ ਗੱਲ ਦਾ ਦੁੱਖ ਹੈ, ਰਿਗਰੈਟ ਹੈ ਕਿ ਉਹਨਾਂ ਨਾਲ ਬੈਠ ਕੇ ਉਹ ਦੋ ਸ਼ਬਦ ਸਾਂਝੇ ਨਾ ਕਰ ਪਾਇਆ, ਬਹੁਤ ਵੱਡਾ ਦੁੱਖ ਹੈ।
ਫਾਦਰ ਸਾਹਿਬ ਦੇ ਭੋਗ ਤੇ ਆਏ ਸੀ ਤਾਂ ਉਸ ਟਾਈਮ ਤਾਂ ਤੁਹਾਨੂੰ ਆਪ ਨੂੰ ਹੀ ਨਹੀਂ ਹੋਣਾ ਕਿ, ਕਿਉਂਕਿ ਅੱਜ ਤੁਸੀਂ ਉਹਨਾਂ ਦੇ ਭੋਗ ਤੋਂ ਆਏ ਹੋ, ਉਹ ਵੇਲਾ ਤੇ ਇੱਕ ਅੱਜ ਦਾ ਵੇਲਾ, ਇੱਕ ਰੀਝ ਰਹਿ ਗਈ ਦਿਲ ਵਿੱਚ।
ਜੀ ਬਿਲਕੁਲ ਬਿਲਕੁਲ, ਮੈਂ ਉਹਨਾਂ ਦੇ ਬੇਟਿਆਂ ਦੇ ਨਾਲ ਰਿਲੇਟ ਕਰ ਪਾ ਰਿਹਾ, ਵੱਡੇ ਭਾਜੀ ਉਹਨਾਂ ਨਾਲ, ਮਨਰਾਜ ਭਾਜੀ ਉਹਨਾਂ ਨਾਲ, ਸਾਰਿਆਂ ਨਾਲ ਹੀ, ਪੂਰੀ ਫੈਮਿਲੀ ਨਾਲ ਰਿਲੇਟ ਕਰ ਪਾ ਰਿਹਾ ਕਿ ਉਹਨਾਂ ਨੂੰ ਇਸ ਵਕਤ ਕਿੱਦਾਂ ਫੀਲ ਹੁੰਦਾ ਹੋਵੇਗਾ। ਜੇ ਮੈਂ ਉਹਨਾਂ ਨੂੰ ਜਾ ਕੇ ਅੱਜ ਹੌਸਲਾ ਦਊਂਗਾ ਤਾਂ ਮੈਂ ਇਹੀ ਕਹਿ ਸਕਦਾ ਕਿ ਤੁਹਾਡਾ ਇਹ ਦਰਦ ਮੈਂ ਜਾਣਦਾ, ਸਮਝਦਾ, ਮੈਂ ਹੰਢਾ ਚੁੱਕਿਆ। ਸੋ ਮੇਰੇ ਤੋਂ ਮੈਂ ਹੀ ਉਹਨਾਂ ਨੂੰ ਹੌਸਲਾ ਦੇ ਸਕਦਾ ਕਿ ਉਹਨਾਂ ਦੀ ਜਗ੍ਹਾ ਤੇ ਮੈਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਰਹਿ ਚੁੱਕਿਆ। ਸੋ ਜੋ ਮੈਂ ਸਿੱਖਿਆ, ਜੋ ਮੈਂ ਸਮਝਿਆ, ਉਹ ਮੈਂ ਉਹਨਾਂ ਨੂੰ ਸਮਝਾਉਂਗਾ। ਔਰ ਮੇਰੇ ਤੋਂ ਵੱਡੇ ਨੇ, ਮੇਰੇ ਤੋਂ ਸਿਆਣੇ ਨੇ, ਉਹ ਜਿਸ ਬਾਪ ਦੀ ਔਲਾਦ ਨੇ, ਪ੍ਰਮਾਤਮਾ ਨੇ ਉਹਨਾਂ ਨੂੰ ਬਹੁਤ ਸੂਝ ਦਿੱਤੀ ਹੋਈ ਹੈ ਚੀਜ਼ ਦੀ ਔਰ ਜ਼ਿੰਦਗੀ ਜੀਣ ਦੀ, ਸਮਾਜ 'ਚ ਵਿਚਰਨ ਦੀ। ਬਾਕੀ ਪਾਤਰ ਸਾਹਿਬ ਦੀ ਛਤਰ ਛਾਇਆ 'ਚ ਰਹਿ ਕੇ ਕੋਈ ਐਸਾ ਬੰਦਾ ਹੋ ਨਹੀਂ ਸਕਦਾ ਜਿਹਨੂੰ ਨਾ ਦੁਨੀਆ ਜੀਣ ਦੀ ਸੋਝੀ ਆਈ ਹੋਵੇ। ਸੋ ਜ਼ਿੰਦਗੀ ਜੀਣ ਦੀ ਸੋਝੀ ਨਾ ਆਈ ਹੋਵੇ।
ਪਾਤਰ ਸਾਹਿਬ ਦੀ ਸੋਚ ਨੂੰ ਅੱਗੇ ਰੱਖੋਗੇ ਇੰਡਸਟਰੀ ਵਿੱਚ ਕਾਇਮ, ਜਿੱਦਾਂ ਦੀ ਉਹ ਚਾਹੁੰਦੇ ਸੀ?
ਮੇਰੀ ਤਾਂ ਹਮੇਸ਼ਾ ਕੋਸ਼ਿਸ਼ ਸੀਗੀ ਜੀ, ਜਦੋਂ ਜਦੋਂ ਕਿਤੇ ਪਾਤਰ ਸਾਹਿਬ ਦੀ ਰਚਨਾਵਾਂ ਗਾਉਣ ਦਾ ਮੌਕਾ ਮਿਲੇ, ਮੈਂ ਤਾਂ ਮੌਕਾ ਛੱਡਦਾ ਹੀ ਨਹੀਂ ਸੀ। ਮੇਰੀ ਕੋਸ਼ਿਸ਼ ਹੁੰਦੀ ਸੀ। ਸੋ ਮੈਂ ਚਾਹੁੰਦਾ ਵੀ ਉਹਨਾਂ ਦੇ ਹੁੰਦੇ ਹੋਏ ਵੀ ਔਰ ਉਹਨਾਂ ਦੇ ਜਾਣ ਤੋਂ ਬਾਵਜੂਦ ਵੀ ਸਾਡੀ ਸਾਰਿਆਂ ਦੀ ਇਹ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਉਹਨਾਂ ਦੇ ਸਾਹਿਤ ਨੂੰ ਦੁਨੀਆ 'ਚ ਜ਼ਿੰਦਾ ਰੱਖਿਆ ਜਾਵੇ, ਚਾਹੇ ਸੁਰ ਕਲਾਮ ਰਾਹੀਂ, ਚਾਹੇ ਉਹਨਾਂ ਨੂੰ ਉਹਨਾਂ ਦੀਆਂ ਰਚਨਾਵਾਂ ਨੂੰ ਬੋਲ ਕੇ, ਪੜ੍ਹ ਕੇ, ਸੁਣਾ ਕੇ, ਪਾਤਰ ਸਾਹਿਬ ਨੂੰ ਉਹਨਾਂ ਦੀਆਂ ਰਚਨਾਵਾਂ ਥਰੂ ਜ਼ਿੰਦਾ ਰੱਖਿਆ ਜਾਵੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ। Thank you.
ਬਹੁਤ ਬਹੁਤ ਸ਼ੁਕਰੀਆ।
ਬੇਸ਼ੱਕ ਜੀ, ਪਾਤਰ ਸਾਹਿਬ ਉਹ ਸ਼ਖਸ ਸੀਗੇ ਜਿਨ੍ਹਾਂ ਨੇ ਪੰਜਾਬੀ ਸਾਹਿਤ ਨੂੰ ਇੱਕ ਨਵਾਂ ਆਯਾਮ ਦਿੱਤਾ, ਨਵੀਂ ਉਚਾਈ ਦਿੱਤੀ, ਇੱਕ ਨਵਾਂ ਮਾਇਨਾ ਦਿੱਤਾ। ਤੇ ਇਹੋ ਜਿਹੇ ਲੋਕ ਜਦੋਂ ਦੁਨੀਆ ਤੇ ਜਾਂਦੇ, ਦੁਨੀਆ ਤੋਂ ਜਾਂਦੇ ਆ, ਦੁੱਖ ਤਾਂ ਆਬਵੀਅਸਲੀ ਹੁੰਦਾ ਹੀ ਹੈ। ਸਾਡੇ ਪਿਤਾ ਦੀ ਏਜ ਦੇ ਸੀਗੇ, ਪਿਤਾ ਦੇ ਨਾਲ ਉਹਨਾਂ ਦਾ ਬਹੁਤ ਕੰਮ ਕੀਤਾ ਮੇਰੇ ਫਾਦਰ ਸਾਹਿਬ ਨਾਲ, ਔਰ ਮੇਰਾ ਵੀ ਸੁਭਾਗ ਰਿਹਾ ਕਿ ਮੈਂ ਵੀ ਉਹਨਾਂ ਦੀ ਲਿਖੀ ਇੱਕ ਰਚਨਾ ਰਿਕਾਰਡ ਕੀਤੀ, ਜੋਰਾ ਦਸ ਨੰਬਰੀਆ ਫਿਲਮ ਫਰਸਟ ਪਾਰਟ ਜਦੋਂ ਆਇਆ ਸੀ, ਤੇ ਉਹਨਾਂ ਦੀ ਲਿਖੀ ਇੱਕ ਗਜ਼ਲ ਸੀਗੀ ਜੋ ਮੈਂ ਉਸ ਚ ਜਿਹਨੂੰ ਮੈਂ ਕੰਪੋਜ਼ ਕੀਤਾ ਸੀ, ਮਿਊਜ਼ਿਕ ਦਿੱਤਾ ਸੀ, ਸ਼ਾਜ਼ੀਆ ਮਨਜ਼ੂਰ ਨੇ ਗਾਇਆ ਸੀ ਉਹਨੂੰ। ਤੇ ਜਿੰਨੇ ਸ਼ਬਦ ਕਹੀਏ ਓਨੇ ਥੋੜੇ ਆ ਜੀ, ਮਤਲਬ ਕੋਈ ਹੈ ਹੀ ਨਹੀਂ, ਐਡਜੈਕਟਿਵਸ ਹੀ ਨਹੀਂ ਬਣੇ ਇਹਨਾਂ ਦੇ ਲਈ।
ਕਹਿੰਦੇ ਕਿ ਉਹਨਾਂ ਦਾ ਕੱਦ ਭਾਵੇਂ ਛੋਟਾ ਸੀ, ਕਿਰਦਾਰ।